ਤੇ ਆਹ ਜਿਵੇਂ ਗਾਂ ਦੇ ਸਰੀਰ ਦੀ ਬਣਤਰ ਹਨਾ, ਸਾਰੀ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ ਵੀ ਆਹ ਚਮੜੀ ਆ ਗਈ, ਦੋਗਲੀ ਨਸਲ ਐਚ ਐਫ ਦੀਆਂ ਬੱਚੀਆਂ ਤੇ ਅਲੱਗ-ਅਲੱਗ ਨਸਲਾਂ ਦੀਆਂ ਇੱਥੇ ਬੱਚੀਆਂ ਜਿਹੜੀਆਂ ਲ- ਲਿਆਂਦੀਆਂ ਹੋਈਆਂ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਪਾਈ ਸੀ, ਆਪਾਂ ਪਹੁੰਚੇ ਹੋਏ ਹਾਂ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਕਿਸਾਨ ਮੇਲਾ ਜਿਹੜਾ ਲੱਗਿਆ ਹੋਇਆ ਉੱਥੇ, ਤੇ ਆਪਾਂ ਕਿਸਾਨ ਮੇਲੇ ਦਾ ਦੂਸਰਾ ਭਾਗ ਜਿਹੜਾ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਅੱਗੇ ਦਾ ਕਿਸਾਨ ਮੇਲਾ ਤੁਹਾਨੂੰ ਦਿਖਾਉਂਦੇ ਹਾਂ।
ਹੁਣ ਆਪਾਂ ਪਹੁੰਚੇ ਹਾਂ ਪਸ਼ੂ ਪਾਲਣ ਮੇਲੇ ਵਾਲੀ ਸਾਈਡ। ਇਹ ਸਾਈਡ ਪਸ਼ੂ ਪਾਲਣ ਮੇਲਾ ਜਿਹੜਾ ਲੱਗਿਆ ਹੋਇਆ ਹੈ। ਇੱਥੇ ਪਸ਼ੂਆਂ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਯੂਨੀਵਰਸਿਟੀ ਵੱਲੋਂ ਤੇ ਉੱਪਰ ਲਿਖਿਆ ਹੋਇਆ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਪਸ਼ੂ ਪਾਲਣ ਮੇਲਾ, ਤੇ ਇੱਕ ਸਾਈਡ ਤੇ ਬਣਿਆ ਹੋਇਆ ਪਸ਼ੂ ਪਾਲਣ ਮੇਲਾ। ਤੇ ਇੱਥੇ ਚੱਲਦੇ ਹਾਂ, ਸਾਰਾ ਆਪਾਂ ਇਹ ਮੇਲਾ ਦਿਖਾਉਂਦੇ ਹਾਂ ਵੀ ਇਹ ਸਾਈਡ ਆਪਾਂ ਨੂੰ ਕੀ ਕੀ ਜਿਹੜਾ ਦੇਖਣ ਨੂੰ ਮਿਲੂ। ਤੇ ਇਹ ਸਾਈਡ ਵੀ ਬਹੁਤ ਭਾਰੀ ਜਿਹੜਾ ਇਕੱਠ ਹੈ ਤੇ ਇਹ ਸਾਈਡ ਜਿਹੜੇ ਮਤਲਬ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਕੰਮ ਕਰਦੇ ਨੇ, ਉਹ ਸਾਰੇ ਜਾਣਕਾਰੀ ਲੈਣ ਆਉਂਦੇ ਨੇ। ਬਾਕੀ ਹੋਰ ਵੀ ਸਾਰੇ ਕਿਸਾਨ ਵੀਰ ਦੇਖਣ ਆਉਂਦੇ ਨੇ ਸਾਰਾ ਹਨਾ ਇਹ ਮੇਲਾ। ਤੇ ਚੱਲਦੇ ਹਾਂ, ਦੇਖਦੇ ਹਾਂ ਵੀ ਕੀ ਕੀ ਦੇਖਣ ਨੂੰ ਮਿਲਦਾ ਹੈ ਪਸ਼ੂ ਪਾਲਣ ਮੇਲੇ ਦੇ ਵਿੱਚ। ਸਾਰੀ ਆਪਾਂ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਇੱਥੇ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਸਾਰੀਆਂ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਨੇ। ਜਿਵੇਂ ਆਹ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਸਾਰਾ ਸਮਾਨ, ਅ, ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ, ਢੋਲੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਨੇ ਲੱਗੀਆਂ ਹੋਈਆਂ। ਤੇ ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ, ਉਹ ਸਾਰੀ ਇਹਨਾਂ ਬਾਰੇ ਜਿਹੜੀ ਜਾਣਕਾਰੀ ਉਹ ਲੈ ਰਹੇ ਨੇ। ਤੇ ਇੱਥੋਂ ਆਪਾਂ ਅੰਦਰ ਚੱਲਦੇ ਹਾਂ ਤੇ ਅੰਦਰ ਪਹਿਲਾਂ ਤੁਹਾਨੂੰ ਉਹ ਸਟਾਲਾਂ ਦਿਖਾਵਾਂਗੇ ਜਿਹੜੀਆਂ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ। ਤੇ ਆਹ ਇੱਕ ਗੇਟ ਇੱਥੇ ਵੀ ਹੋਰ ਬਣਿਆ ਹੋਇਆ ਆ ਗਿਆ ਤੇ ਇਹਦੇ ਵਿੱਚ ਤਾਂ ਪ੍ਰਾਈਵੇਟ ਸਟਾਲਾਂ ਹੁੰਦੀਆਂ ਨੇ ਤੇ ਨਾਲ ਇਹਦੇ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਟਾਲਾਂ ਲਾਈਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ, ਜਿਹੜੀ ਅ, ਯੂਨੀਵਰਸਿਟੀ ਨੇ ਜਾਣਕਾਰੀ ਸਾਰੀ ਦਿੱਤੀ ਹੁੰਦੀ ਹੈ ਪਸ਼ੂਆਂ ਬਾਰੇ। ਤੇ ਇੱਧਰ ਵੀ ਬਹੁਤ ਜਿਹੜਾ ਭਾਰੀ ਇਕੱਠ ਹੈ ਤੇ ਇੱਧਰ ਜਿਵੇਂ ਹੋਰ ਖਲ ਫੀਡ ਵਾਲੀਆਂ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ। ਤੇ ਆਹ ਸਾਈਡ ਇੱਥੇ ਸਟੇਜ ਜਿਹੜੀ ਬਣੀ ਹੋਈ ਹੈ, ਜਿੱਥੇ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ ਤੇ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਉਹ ਵੀ ਆਹੀ ਸਾਈਡ ਨੇ। ਪਹਿਲਾਂ ਆਪਾਂ ਇਹ ਦੇਖਾਂਗੇ, ਉਸ ਤੋਂ ਬਾਅਦ ਚੋਂ ਫਿਰ ਜਿਹੜੀਆਂ ਪ੍ਰਾਈਵੇਟ ਸਟਾਲਾਂ ਨੇ ਉਹ ਦੇਖਾਂਗੇ। ਤੇ ਇੱਥੋਂ ਹੀ ਜਿਵੇਂ ਸਟਾਲਾਂ ਜਿਹੜੀਆਂ ਸ਼ੁਰੂ ਹੋ ਗਈਆਂ ਤੇ ਆਹ ਜਿਹੜੀਆਂ ਯੂਨੀਵਰਸਿਟੀ ਦੀ ਵੱਲੋਂ ਜਾਰੀ ਕੀਤੀਆਂ ਕਿਤਾਬਾਂ ਹਨਾ ਤੇ ਰਸਾਲੇ, ਉਹ ਸਟਾਲ ਲੱਗੀ ਹੋਈ ਹੈ ਇੱਥੇ ਤੇ ਉਹਦੇ ਬਾਰੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ। ਤੇ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਤੇ ਇੱਥੇ ਕੁਝ ਕਿਤਾਬਾਂ ਜਿਵੇਂ ਆ ਪਈਆਂ ਵੀ ਨੇ ਤੇ ਇਹਨਾਂ ਬਾਰੇ ਸਾਰੀ ਜਿਹੜੀ ਜਾਣਕਾਰੀ ਇਹ ਲੈ ਰਹੇ ਨੇ। ਤੇ ਇੱਥੇ ਸਾਰੀਆਂ ਕਿਤਾਬਾਂ ਵਾਲੀਆਂ ਸਟਾਲਾਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਆਪਾਂ। ਤੇ ਆਹ ਸਾਰੀਆਂ ਇੱਧਰ ਇਹ ਯੂਨੀਵਰਸਿਟੀ ਦੀਆਂ ਸਟਾਲਾਂ ਨੇ। ਆਹ ਆ ਗਿਆ ਪਸ਼ੂਆਂ ਦੀ ਸਿਹਤ ਸੰਭਾਲ ਤੇ ਇੱਥੇ ਪਸ਼ੂਆਂ ਦੀ ਸਿਹਤ ਸੰਭਾਲ ਬਾਰੇ ਜਿਹੜਾ ਦੱਸਿਆ ਹੋਇਆ ਤੇ ਇਹਨਾਂ ਨੇ ਮਾਡਲ ਜਿਹੜੇ ਤਿਆਰ ਕੀਤੇ ਹੋਏ ਨੇ, ਇਹ ਆਪਾਂ ਦੇਖਦੇ ਆਂਗੇ। ਤੇ ਇੱਥੇ ਤੁਸੀਂ ਮਾਡਲ ਜਿਹੜੇ ਦੇਖ ਰਹੇ ਹੋ ਹਨਾ, ਤੇ ਇਹਨਾਂ ਨੇ ਲਿਖਿਆ ਹੋਇਆ ਅਨੋਖੀ ਸਵਾਈ 'ਚ ਰੱਖੋ ਪਸ਼ੂਆਂ ਦਾ ਖਿਆਲ, ਹੱਲ ਨਿਕਲੂ ਡਾਕਟਰ ਦੀ ਸਲਾਹ ਦੇ ਨਾਲ। ਸਾਰੇ ਇਹ ਸਾਂਭ ਸੰਭਾਲ ਜਿਹੜੀ ਪਸ਼ੂਆਂ ਦੀ ਇੱਥੇ ਇਹਨਾਂ ਨੇ ਦੱਸੀ ਹੋਈ ਹੈ, ਮਾਡਲ ਜਿਹੜੇ ਅ, ਬਣਾਏ ਹੋਏ ਨੇ ਤੇ ਔਖੀ ਸਵਾਈ ਦਾ ਸਫਲ ਇਲਾਜ ਤੇ ਇਲਾਜ ਸਾਰੇ ਦੱਸੇ ਹੋਏ ਨੇ।
ਤੇ ਇਸ ਤਰ੍ਹਾਂ ਸਾਰੀ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਅਲੱਗ-ਅਲੱਗ ਮਾਡਲ ਜਿਹੜੇ ਤਿਆਰ ਉਹ ਕੀਤੇ ਹੋਏ ਨੇ ਯੂਨੀਵਰਸਿਟੀ ਵੱਲੋਂ। ਤੇ ਆਹ ਪਸ਼ੂ ਮਾਦਾ ਰੋਗਾਂ ਬਾਰੇ ਜਿਹੜੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਤੇ ਇਹਨਾਂ ਨੇ ਇਸੇ ਤਰ੍ਹਾਂ ਸਾਰੀ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ, ਪਸ਼ੂਆਂ ਦੇ ਨਾਲ ਸੰਬੰਧਿਤ ਸਾਰੀ ਇੱਥੇ ਜਾਣਕਾਰੀ ਦਿੱਤੀ ਹੋਈ ਹੈ, ਇਲਾਜ ਉਹਨਾਂ ਦੇ ਜਿਹੜੇ ਦੱਸੇ ਹੋਏ ਨੇ। ਤੇ ਇੱਥੇ ਕੁਝ ਹੋਰ ਮਾਡਲ ਜਿਹੜੇ ਬਣਾ ਕੇ ਤਿਆਰ ਕੀਤੇ ਹੋਏ ਨੇ, ਦੁਧਾਰੂ ਪਸ਼ੂਆਂ ਦੇ ਮਿਹਦੇ ਵਿੱਚ ਲੋ ਅਵਸਥਾ ਹਨ, ਤੇ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ ਸਰਜਰੀ ਬਾਰੇ। ਤੇ ਆਹ ਕੁਛ ਤਸਵੀਰਾਂ ਵੀ ਜਿਹੜੀਆਂ ਇੱਥੇ ਉਹ ਲਾਈਆਂ ਹੋਈਆਂ ਨੇ। ਤੇ ਐਵੇਂ ਸਾਰੇ ਇੱਥੇ ਮਾਡਲ ਜਿਹੜੇ ਤਿਆਰ ਕਰਕੇ ਉਹ ਦਿਖਾਏ ਹੋਏ ਨੇ ਤੇ ਸਾਰੇ ਇਲਾਜ ਜਿਹੜੇ ਦੱਸੇ ਹੋਏ ਨੇ। ਤੇ ਇਹ ਸਾਰੀਆਂ ਸਟਾਲਾਂ ਜਿਹੜੀਆਂ ਇੱਥੇ ਤੁਹਾਨੂੰ ਪਸ਼ੂਆਂ ਦੇ ਨਾਲ ਸੰਬੰਧਿਤ ਇਹ ਜਿਹੜੀਆਂ ਮਿਲਣਗੀਆਂ, ਉਹਨਾਂ ਦੇ ਰੋਗਾਂ ਬਾਰੇ ਜਿਹੜੀ ਇੱਥੇ ਇਨਫੋਰਮੇਸ਼ਨ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਤੇ ਸਾਰੇ ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ ਉਹ ਇਨਫੋਰਮੇਸ਼ਨ ਜਿਹੜੀ ਲੈ ਰਹੇ ਨੇ। ਤੇ ਆਹ ਜਿਵੇਂ ਗਾਂ ਦੇ ਸਰੀਰ ਦੀ ਬਣਤਰ ਹਨਾ, ਸਾਰੀ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਵੀ ਆਹ ਚਮੜੀ ਆ ਗਈ ਉਹਦੀ ਤੇ ਆਹ ਲੇਵਾ ਆ ਗਿਆ, ਸਾਰੀ ਗਾਂ ਬਾਰੇ ਇਹ ਜਿਹੜੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਤੇ ਇੱਥੇ ਕੁਝ ਹੋਰ ਅੰਦਰੂਨੀ ਜਿਹੜੇ ਮਤਲਬ ਭਾਗ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਵੱਡੀ ਆਂਤ ਹੋ ਗਈ, ਬੱਚੇਦਾਨੀ ਹੋ ਗਈ, ਤੇ ਆਹ ਇੱਧਰ ਜਿਵੇਂ ਦਿਲ ਹੋ ਗਿਆ, ਸਾਰਾ ਇਹ ਮਾਡਲ ਇਹਨਾਂ ਨੇ ਬਣਾ ਕੇ ਜਿਹੜਾ ਤਿਆਰ ਇੱਥੇ ਕੀਤਾ ਹੋਇਆ। ਤੇ ਮੱਝ ਦੇ ਬਾਰੇ ਇਹ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਲਓ ਜੀ, ਇਨਫੋਰਮੇਸ਼ਨ ਇਸ ਤਰ੍ਹਾਂ ਇੱਥੇ ਸਾਰੇ ਮਾਡਲ ਜਿਹੜੇ ਬਣਾਏ ਹੋਏ ਨੇ ਇਹ ਯੂਨੀਵਰਸਿਟੀ ਵੱਲੋਂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ। ਤੇ ਆਹ ਸਾਈਡ ਵੀ ਬਹੁਤ ਜਿਹੜਾ ਭਾਰੀ ਇਕੱਠ ਹੈ ਤੇ ਇੱਧਰ ਵੀ ਸਾਰੇ ਜਾਣਕਾਰੀ ਜਿਹੜੀ ਲੈ ਰਹੇ ਨੇ ਪਸ਼ੂਆਂ ਦੇ ਸੰਬੰਧ 'ਚ, ਜਿਹੜੇ ਸਾਰੇ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਨੇ। ਤੇ ਇੱਥੇ ਤੁਹਾਨੂੰ ਬਹੁਤ ਸਾਰੇ ਮਾਡਲ ਜਿਹੜੇ ਮਿਲਣਗੇ ਤਿਆਰ ਹੋਏ, ਲੈਬੋਰਟਰੀ ਸੁਵਿਧਾਵਾਂ, ਆਹ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ, ਇੱਥੇ ਮਾਡਲ ਜਿਹੜਾ ਤਿਆਰ ਕੀਤਾ ਹੋਇਆ। ਤੇ ਪਾਲਤੂ ਜਾਨਵਰਾਂ ਲਈ ਸੁਵਿਧਾਵਾਂ ਹੈ ਨਾ, ਤੇ ਜਿਹੜੇ ਪਾਲਤੂ ਜਾਨਵਰ ਨੇ ਉਹਨਾਂ ਲਈ ਸੁਵਿਧਾਵਾਂ ਬਾਰੇ ਦੱਸਿਆ ਹੋਇਆ। ਕੁੱਤੇ ਬਿੱਲੀ ਦੇ ਐਕਸਰੇ ਦਾ ਮਾਡਲ ਜਿਹੜਾ ਦਿਖਾਇਆ ਹੋਇਆ ਹੈ, ਪੇਟ ਦੀ ਨਾਲੀ ਦੀ ਜਿਹੜੀ ਜਾਂਚ ਦਿਖਾਈ ਹੋਈ ਹੈ, ਤੇ ਕੁੱਤੇ ਦੇ ਖੂਨ ਨੂੰ ਜਿਹੜਾ ਚੜਾਉਣ ਦਾ ਸਾਰਾ ਪ੍ਰੋਸੈਸ ਉਹ ਦੱਸਿਆ ਹੋਇਆ। ਤੇ ਐਵੇਂ ਸਾਰੇ ਮਾਡਲ ਜਿਹੜੇ ਇੱਥੇ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਉੱਪਰ ਇਹਨਾਂ ਨੇ ਲਿਖਿਆ ਹੈ ਲੁਧਿਆਣੇ ਯੂਨੀਵਰਸਿਟੀ ਦੇ ਪਸ਼ੂ ਹਸਪਤਾਲ ਵਿੱਚ ਉਪਲਬਧ ਸੁਵਿਧਾਵਾਂ। ਤੇ ਇਹ ਸਾਰੀਆਂ ਇਸ ਤਰ੍ਹਾਂ ਇੱਥੇ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ ਯੂਨੀਵਰਸਿਟੀ ਵੱਲੋਂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਕੁਝ ਹੋਰ ਜਿਹੜੀਆਂ ਦੇਖਦੇ ਹਾਂ ਸਟਾਲਾਂ ਜਾ ਕੇ। ਤੇ ਇੱਥੇ ਉਹ ਲਿਖਿਆ ਜਿਵੇਂ ਪਸ਼ੂ ਧਨ ਉਤਪਾਦ ਟੈਕਨੋਲੋਜੀ ਵਿਭਾਗ ਹੈ ਨਾ, ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਜਿਹੜੀਆਂ ਸਟਾਲਾਂ ਲਾਈਆਂ ਹੋਈਆਂ ਨੇ, ਸਾਰੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਇੱਥੇ ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹਨਾ, ਇਹਨਾਂ ਨੇ ਮੀਟ ਇੱਥੇ ਪਾਊਡਰ ਜਿਹੜਾ ਰੱਖਿਆ ਹੋਇਆ, ਮੀਟ ਦਾ ਪਾਊਡਰ, ਇਹਨੇ ਇਹਨਾਂ ਨੇ ਬਾਕੀ ਸਾਰੀ ਜਾਣਕਾਰੀ ਉਹਦੇ ਬਾਰੇ ਦਿੱਤੀ ਹੋਈ ਹੈ। ਤੇ ਅਲੱਗ-ਅਲੱਗ ਵਿਭਾਗ ਇੱਥੇ ਜਿਹੜੇ ਪਹੁੰਚੇ ਹੋਏ ਨੇ ਯੂਨੀਵਰਸਿਟੀ ਦੇ। ਤੇ ਅੱਗੇ ਦੇਖਾਂਗੇ ਆਪਾਂ, ਅੱਗੇ ਚੱਲਦੇ ਹਾਂ ਕੁਝ ਹੋਰ ਸਟਾਲਾਂ, ਜਿਵੇਂ ਆ ਗੁਣਵੱਤਾ ਭਰਪੂਰ ਉਤਪਾਦ ਆ ਗਏ ਹਨਾ, ਇਹ ਜਿਹੜੀ ਇੱਥੇ ਸਟਾਲ ਲਾਈ ਹੋਈ ਹੈ ਕਾਲਜ ਆਫ ਫਿਸ਼ਰਸ, ਜਿਵੇਂ ਜਿਹੜਾ ਮੱਛੀਆਂ ਦੇ ਨਾਲ ਸੰਬੰਧਿਤ ਸਾਰੇ ਜਿਹੜੇ ਜਾਣਕਾਰੀ ਇੱਥੇ ਜਿਹੜੀ ਆ ਦਿੱਤੀ ਹੋਈ ਹੈ। ਤੇ ਜਿਹੜੇ ਆਪਣੇ ਮੱਛੀ ਫਾਰਮਿੰਗ ਦਾ ਜਿਹੜਾ ਕੰਮ ਕਰਦੇ ਨੇ ਉਹਨਾਂ ਲਈ ਇੱਥੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ, ਇਹ ਆਪਾਂ ਜਾ ਕੇ ਦੇਖਦੇ ਆਂਗੇ।
ਆਓ ਜੀ, ਕਿੱਥੋਂ ਆਏ ਹੋ ਤੁਸੀਂ ਮੇਲੇ ਤੇ?
ਸਾਡਾ ਜੀ ਜ਼ਿਲ੍ਹਾ ਤਰਨਤਾਰਨ, ਪਿੰਡ ਦੇ ਵਾਲਾ।
ਠੀਕ ਹੈ ਜੀ, ਠੀਕ।
ਆ ਅਸੀਂ ਜੀ ਹਰ ਸਾਲ ਆਉਂਦੇ ਆ, ਛੇ ਮਹੀਨੇ ਲੱਗਦਾ ਪਿੱਛੋਂ ਇਹ ਸਾਡੀ ਸੋਹਣੀ ਤੇ ਕਾਫੀ ਚਿਰ ਤੋਂ ਲਗਾਤਾਰ ਆ ਰਹੇ ਹਾਂ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਥੇ।
ਅੱਛਾ ਜੀ। ਹਾਂਜੀ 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 ਸਹੀ ਹੈ, ਠੀਕ ਹੈ। ਤੇ ਇਸ ਤਰ੍ਹਾਂ ਸਾਰੇ ਕਿਸਾਨ ਭਰਾ ਮੇਲਿਆਂ ਦੇ ਵਿੱਚ ਜਿਹੜੇ ਪਹੁੰਚਦੇ ਨੇ। ਤੇ ਇੱਥੇ ਆ ਕੁਛ ਮੱਛੀਆਂ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਤੇ ਆ ਖੁਰਾਕੀ ਗੋਲੇ ਲਿਖਿਆ ਹੋਇਆ ਤੇ ਰਵਾਇਤੀ ਮੱਛੀ ਦੀ ਖੁਰਾਕ ਦੀ ਬਣਤਰ, ਜਿਹੜੀ ਖੁਰਾਕ ਮੱਛੀਆਂ ਨੂੰ ਪਾਈ ਜਾਂਦੀ ਹੈ ਉਹਦੇ ਬਾਰੇ ਸਾਰੀ ਜਾਣਕਾਰੀ। ਤੇ ਇਹਨਾਂ ਨੇ ਫਾਰਮੂਲੇ ਵੀ ਇੱਥੇ ਜਿਹੜੇ ਦੱਸੇ ਹੋਏ ਨੇ ਯੂਨੀਵਰਸਿਟੀ ਵੱਲੋਂ, ਜਿਵੇਂ ਆ ਦਾਣੇਦਾਰ ਫੀਡ ਹੋ ਗਈ, ਫਲੇਕ ਫੀਡ ਹੋ ਗਈ, ਸਾਰੀਆਂ ਫੀਡਾਂ ਬਾਰੇ ਇਹਨਾਂ ਨੇ ਇੱਥੇ ਇਨਫੋਰਮੇਸ਼ਨ ਦਿੱਤੀ ਹੋਈ ਹੈ। ਤੇ ਕੁਛ ਮੱਛੀਆਂ ਦੇ ਇੱਥੇ ਉਹਨਾਂ ਨੇ ਅਲੱਗ-ਅਲੱਗ ਜਿਹੜੀਆਂ ਕੈਟਾਗਰੀਆਂ ਉਹ ਸਾਹਮਣੇ ਲਾਈਆਂ ਵੀ ਹੋਈਆਂ ਨੇ। ਤੇ ਇਹ ਸਾਰਾ ਮੱਛੀ ਪਾਲਣ ਵਾਲਾ ਵਿਭਾਗ ਹੈ ਤੇ ਇਹਨਾਂ ਬਾਰੇ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ ਤੇ ਕਿਹੜੀ ਖਾਦ ਜਿਹੜੀ ਇਹਨਾਂ ਨੂੰ ਪਾਈ ਜਾਂਦੀ ਹੈ ਤੇ ਸਾਰੀ ਜਾਣਕਾਰੀ ਜਿਹੜੀ ਇੱਥੇ ਲੈ ਰਹੇ ਨੇ, ਜਾਣਕਾਰੀ ਜਿਹੜੀ ਇਕੱਠੀ ਕਰ ਰਹੇ ਨੇ, ਇਨਫੋਰਮੇਸ਼ਨ ਲੈ ਰਹੇ ਨੇ। ਤੇ ਇਸ ਤਰ੍ਹਾਂ ਹੀ ਸਾਰੇ ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਜਿਹੜੀਆਂ ਸਟਾਲਾਂ ਉਹ ਲਾਈਆਂ ਹੋਈਆਂ ਨੇ। ਤੇ ਇੱਥੇ ਵੀ ਕੁਛ ਜਿਵੇਂ ਸਾਹਮਣੇ ਮੱਛੀਆਂ, ਜਿਵੇਂ ਆਂਡੇ ਦੇਣ ਵਾਲੀਆਂ ਮੱਛੀਆਂ ਹਨਾ, ਸਜਾਵਟੀ ਮੱਛੀਆਂ, ਅਲੱਗ-ਅਲੱਗ ਮੱਛੀਆਂ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਇੱਥੇ ਯੂਨੀਵਰਸਿਟੀ ਵਾਲਿਆਂ ਨੇ ਲਾਈਆਂ ਹੋਈਆਂ ਨੇ। ਤੇ ਇਸ ਤਰ੍ਹਾਂ ਸਾਰੀਆਂ ਇਹ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ, ਸਾਰੀ ਜਾਣਕਾਰੀ ਜਿਹੜੀ ਇਸ ਤਰ੍ਹਾਂ ਹੀ ਦਿੱਤੀ ਜਾਂਦੀ ਹੈ ਯੂਨੀਵਰਸਿਟੀ ਵੱਲੋਂ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਜਾ ਕੇ। ਅਤੇ ਆਹ ਜਿਵੇਂ ਆ ਗਿਆ ਉੱਪਰ ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ ਹੈ ਨਾ, ਇਹ ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ ਆ ਗਿਆ ਤੇ ਇਹਨਾਂ ਨੇ ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਜਿਹੜੀ ਇੱਥੇ ਦਿੱਤੀ ਹੋਈ ਹੈ। ਦੁੱਧ ਠੰਡਾ ਕਰਨ ਬਾਰੇ ਜਿਵੇਂ ਇੱਥੇ ਸਾਰੀ ਇਨਫੋਰਮੇਸ਼ਨ ਹੋ ਗਈ ਹੈ ਨਾ, ਇਹਨਾਂ ਨੇ ਸਾਰੇ ਉਵੇਂ ਇਹ ਮਾਡਲ ਜਿਹੜੇ ਤਿਆਰ ਕੀਤੇ ਹੋਏ ਨੇ। ਤੇ ਐਵੇਂ ਸਾਰੀਆਂ ਯੂਨੀਵਰਸਿਟੀ ਵੱਲੋਂ ਸਟਾਲਾਂ ਜਿਹੜੀਆਂ ਇੱਥੇ ਲਾਈਆਂ ਜਾਂਦੀਆਂ ਨੇ। ਆ ਜਿਵੇਂ ਕੁਛ ਬੁੱਕਸ ਹੋ ਗਈਆਂ ਜਿਹੜੀਆਂ ਹਨਾ ਯੂਨੀਵਰਸਿਟੀ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ ਇਨਫੋਰਮੇਸ਼ਨ ਵਾਲੀਆਂ। ਤੇ ਅੱਗੇ ਦੇਖਦੇ ਹਾਂ ਆਪਾਂ ਸਟਾਲ ਤੇ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਤੇ ਕੁਛ ਹੋਰ ਇੱਥੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਦੋ ਸੌ ਲੀਟਰ ਦੁੱਧ ਬਾਰੇ ਕੁਛ। ਤੇ ਆਹ ਇਹਨਾਂ ਦੇ ਜਿਵੇਂ ਆਗੇ ਮਾਡਲ ਬਣੇ ਹੋਏ ਤੇ ਦੁੱਧ ਤੋਂ ਬਣੇ ਹੋਏ ਕੀਮਤੀ ਦੁੱਧ ਉਤਪਾਦਾਂ ਦੀ ਵਿਕਰੀ ਵਿਕਰੀ ਬਾਰੇ ਇਹਨਾਂ ਨੇ ਕੁਛ ਜਾਣਕਾਰੀ ਜਿਹੜੀ ਦਿੱਤੀ ਗਈ ਹੈ। ਤੇ ਜਿਹੜੇ ਦੁੱਧ ਤੋਂ ਬਣਦੇ ਨੇ ਉਤਪਾਦ ਤੇ ਛੋਟੇ ਪੱਧਰ ਦੇ ਮਿਲਕ ਪਲਾਂਟ ਦਾ ਮਾਡਲ, ਇਹ ਛੋਟੇ ਪੱਧਰ ਦਾ ਮਿਲਕ ਪਲਾਂਟ ਦਾ ਮਾਡਲ ਹੈ। ਤੇ ਆਹ ਉੱਪਰ ਜਿਵੇਂ ਇਹਦੇ ਸੋਲਰ ਸਿਸਟਮ ਜਿਹੜਾ ਲਾਇਆ ਹੋਇਆ ਸਾਰਾ ਇਹਨਾਂ ਨੇ ਦਿਖਾਇਆ ਹੋਇਆ ਮਾਡਲ ਇੱਥੇ ਬਣਾ ਕੇ ਛੋਟੇ ਪੱਧਰ ਦਾ ਮਿਲਕ ਪਲਾਂਟ। ਤੇ ਐਵੇਂ ਸਾਰੇ ਬਹੁਤ ਸੋਹਣੇ ਸੋਹਣੇ ਮਾਡਲ ਇਹ ਜਿਹੜੇ ਤਿਆਰ ਕੀਤੇ ਹੋਏ ਨੇ। ਇਹ ਅਲੱਗ-ਅਲੱਗ ਜਿਵੇਂ ਸਟੂਡੈਂਟਾਂ ਵੱਲੋਂ ਮਾਡਲ ਇਹ ਤਿਆਰ ਕੀਤੇ ਜਾਂਦੇ ਹੁੰਦੇ ਨੇ। ਆਹ ਕੱਚੇ ਦੁੱਧ ਦੀ ਵਿਕਰੀ ਇਹਨਾਂ ਨੇ ਇੱਥੇ ਦਿਖਾਈ ਹੋਈ ਹੈ, ਕੱਚੇ ਦੁੱਧ ਦੀ ਵਿਕਰੀ ਬਾਰੇ ਜਿਹੜਾ ਮਾਡਲ ਇੱਥੇ ਇਹਨਾਂ ਨੇ ਤਿਆਰ ਕੀਤਾ ਹੋਇਆ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਜਾ ਕੇ ਦੇਖਦੇ ਆਂਗੇ ਹੋਰ। ਤੇ ਅੱਗੇ ਆ ਗਿਆ ਜਿਵੇਂ ਪਸ਼ੂ ਉਤਪਾਦਨ, ਅਲੱਗ-ਅਲੱਗ ਵਿਭਾਗ ਨੇ ਇੱਥੇ ਅਲੱਗ-ਅਲੱਗ ਇਹਨਾਂ ਨੇ ਆਪਣੀ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਆ। ਜਲਵਾਯੂ ਤਬਦੀਲੀ ਅਤੇ ਜਾਨਵਰਾਂ ਦੇ ਪ੍ਰਭਾਵ, ਜਿਹੜੀ ਜਲਵਾਯੂ 'ਚ ਤਬਦੀਲੀ ਆਉਂਦੀ ਹੈ ਉਹਦੇ ਪ੍ਰਭਾਵ ਬਾਰੇ ਇਹਨਾਂ ਨੇ ਇੱਥੇ ਸਾਰੀ ਜਾਣਕਾਰੀ ਜਿਹੜੀ ਦੱਸੀ ਹੋਈ ਹੈ। ਪੰਜ ਪਸ਼ੂਆਂ ਲਈ ਕਿਸਾਨ ਪੱਧਰੀ ਜਲਵਾਯੂ ਅਨੁਕੂਲਨ ਸ਼ੈੱਡ, ਤੇ ਆਹ ਸ਼ੈੱਡ ਬਾਰੇ ਕੁਝ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ ਇੱਥੇ। ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਇਹ ਸਾਰੀ ਜਾਣਕਾਰੀ ਹੈ।
ਇਹ ਉੱਪਰ ਇਹਨਾਂ ਨੇ ਲਿਖਿਆ ਹੋਇਆ ਗਾਵਾਂ ਵਿੱਚ ਦੁੱਧ ਨਾ ਬਣਨ ਬਿਮਾਰੀ ਦੇ ਇਲਾਜ ਲਈ ਦੇਸੀ ਦਵਾਈ, ਤੇ ਕੁਛ ਇਲਾਜ ਬਾਰੇ ਇਹਨਾਂ ਨੇ ਦੱਸਿਆ ਹੋਇਆ, ਦਵਾਈਆਂ ਬਾਰੇ ਕੁਛ ਇਹਨਾਂ ਨੇ ਦੱਸਿਆ ਹੋਇਆ। ਇੱਥੇ ਇਨਫੋਰਮੇਸ਼ਨ ਜਿਹੜੀ ਜਾਣਕਾਰੀ ਸਾਰੀ ਦਿੱਤੀ ਹੋਈ ਹੈ। ਇੱਧਰ ਆ ਗਿਆ ਜਿਵੇਂ ਲਵੇਰਿਆਂ ਵਿੱਚ ਦੁੱਧ ਉਤਰਨ ਦੀ ਪ੍ਰਕਿਰਿਆ, ਤੇ ਸਾਰੀ ਪ੍ਰਕਿਰਿਆ ਇਹਨਾਂ ਨੇ ਇੱਥੇ ਦੱਸੀ ਹੋਈ ਹੈ ਦੁੱਧ ਉਤਰਨ ਦੀ। ਤੇ ਕੁਛ ਇੱਥੇ ਜਿਹੜੇ ਮਾਡਲ ਵੀ ਇੱਥੇ ਤਿਆਰ ਕੀਤੇ ਹੋਏ ਨੇ, ਇਸੇ ਤਰ੍ਹਾਂ ਅਲੱਗ-ਅਲੱਗ ਮਾਡਲ ਜਿਹੜੇ ਇੱਥੇ ਤਿਆਰ ਕੀਤੇ ਜਾਂਦੇ ਨੇ। ਤੇ ਆਹ ਜਿਵੇਂ ਆ ਗਿਆ ਯੂਰੀਆ ਨਾਲ ਸੋਧੀ ਪਰਾਲੀ, ਤੇ ਇੱਥੇ ਇਸ ਤਰ੍ਹਾਂ ਸਾਰੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਆ। ਡੌਗ ਫੀਡ ਆ ਗਈ। ਐਵੇਂ ਸਾਰੀਆਂ ਸਟਾਲ ਇੱਥੇ ਯੂਨੀਵਰਸਿਟੀ ਵੱਲੋਂ ਜਿਹੜੀਆਂ ਲਾਈਆਂ ਜਾਂਦੀਆਂ ਨੇ। ਤੇ ਤੇ ਸਾਰੀ ਜਿਵੇਂ ਪਸ਼ੂਆਂ ਵਾਸਤੇ ਜਿਹੜੀ ਖਾਦ ਹੋ ਗਈ, ਤੇ ਇਹਨਾਂ ਨੇ ਜਾਣਕਾਰੀ ਸਾਰੀ ਦਿੰਦੇ ਨੇ ਵੀ ਕਿੰਨੀ ਖਾਦ ਖੁਰਾਕ ਕਿੰਨੀ ਇਹਨਾਂ ਨੂੰ ਦੇਣੀ ਚਾਹੀਦੀ ਹੈ, ਕਿੰਨੀ ਦਵਾਈ ਜਿਹੜੀ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਬਿਮਾਰੀਆਂ ਤੋਂ ਬਚਿਆ ਜਾ ਸਕੇ। ਤੇ ਆ ਗਿਆ ਦਸ ਦੁਧਾਰੂ ਪਸ਼ੂਆਂ ਲਈ ਤਾਪਰੋਧਕ ਸ਼ੈੱਡ। ਇਹ ਦਸ ਦੁਧਾਰੂ ਪਸ਼ੂਆਂ ਲਈ ਇਹ ਸ਼ੈੱਡ ਬਾਰੇ ਇਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਉਹਦਾ ਮਾਡਲ ਜਿਹੜਾ ਇਹਨਾਂ ਨੇ ਤਿਆਰ ਕੀਤਾ ਹੋਇਆ ਇੱਥੇ। ਤੇ ਅੱਗੇ ਕੁਝ ਹੋਰ ਜਿਹੜੇ ਮਾਡਲ ਆ ਗਏ, ਪੰਜਾਹ ਦੁਧਾਰੂ ਪਸ਼ੂਆਂ ਲਈ ਸ਼ੈੱਡ, ਤੇ ਜਿਵੇਂ ਜਿਹੜੇ ਵੱਡੇ ਡੇਅਰੀ ਫਾਰਮ ਨੇ ਉਹਨਾਂ ਵਾਸਤੇ ਇਹਨਾਂ ਨੇ ਮਾਡਲ ਜਿਹੜੇ ਦਿਖਾਏ ਹੋਏ ਨੇ। ਇਹ 'ਚ ਬਾਇਓਗੈਸ ਪਲਾਂਟ ਵੀ ਜਿਹੜਾ ਲਾਇਆ ਹੋਇਆ, ਗੜੋਆ ਖਾਦ ਬਾਰੇ ਵੀ ਇਹਨਾਂ ਨੇ ਜਾਣਕਾਰੀ ਜਿਹੜੀ ਇਹ 'ਚ ਦਿੱਤੀ ਹੋਈ ਹੈ। ਹਰਬਲ ਗਾਰਡਨ, ਜਿਵੇਂ ਮਤਲਬ ਇਹ ਪੰਜਾਹ ਪਸ਼ੂਆਂ ਬਾਰੇ ਉਹ ਵੱਡਾ ਹੋ ਗਿਆ ਹਨਾ। ਤੇ ਆਹ ਆ ਗਿਆ ਸੰਗਠਿਤ ਖੇਤੀ। ਸੰਗਠਿਤ ਖੇਤੀ ਬਾਰੇ ਇਹਨਾਂ ਨੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਵਿੱਚ ਇਹਦੇ ਸੂਰ ਫਾਰਮ ਜਿਹੜਾ ਬਣਾ ਕੇ ਦਿਖਾਇਆ ਹੋਇਆ ਤੇ ਨਾਲ ਇਹਦੇ ਮੁਰਗੀ ਫਾਰਮ ਬਣਾਇਆ ਹੋਇਆ, ਤੇ ਇਸ ਤਰ੍ਹਾਂ ਅਲੱਗ-ਅਲੱਗ ਇਹਦੇ ਵਿੱਚ ਫਾਰਮ ਜਿਹੜੇ ਬਣਾ ਕੇ ਦਿਖਾਏ ਹੋਏ ਨੇ। ਤੇ ਇਹ ਤੋਂ ਬਾਅਦ ਜਿਵੇਂ ਨੱਕ ਮੂੰਹ ਦੀ ਸਫਾਈ ਆ ਗਈ ਹੈ ਨਾ, ਨਾੜੂਆ ਕੱਟਣਾ ਹੋ ਗਿਆ, ਜਿਵੇਂ ਸਾਫ਼ ਕੱਪੜੇ ਨਾਲ ਸੁਕਾਉਣਾ, ਤੇ ਇਹਦੇ ਬਾਰੇ ਜਾਣਕਾਰੀ ਇਹ ਨਵ ਜਨਮੇ ਬਛੜੂ ਦੀ ਸਾਂਭ ਸੰਭਾਲ, ਨਵ ਜਨਮੇ ਬਛੜੂ ਦੀ ਸਾਂਭ ਸੰਭਾਲ ਬਾਰੇ ਇਹਨਾਂ ਨੇ ਇਨਫੋਰਮੇਸ਼ਨ ਇੱਥੇ ਦਿੱਤੀ ਹੋਈ ਹੈ। ਤੇ ਇਸ ਤਰ੍ਹਾਂ ਸਾਰੀ ਬਰੀਕੀ 'ਚ ਇਹ ਜਾਣਕਾਰੀ ਯੂਨੀਵਰਸਿਟੀ ਵੱਲੋਂ ਇੱਥੇ ਦਿੱਤੀ ਜਾਂਦੀ ਹੈ ਤੇ ਕਿਸ ਤਰ੍ਹਾਂ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਤੁਸੀਂ ਕਰ ਸਕਦੇ ਹੋ। ਇੱਥੇ ਕੁਛ ਇਹਨਾਂ ਨੇ ਪਸ਼ੂਆਂ ਦੀਆਂ ਨਸਲਾਂ ਜਿਹੜੀਆਂ ਉਹ ਲਿਆਂਦੀਆਂ ਹੋਈਆਂ ਨੇ ਹਨਾ। ਤੇ ਇੱਥੇ ਜਿਵੇਂ ਲਿਖਿਆ ਹੋਇਆ ਦੋ ਗਲਾਸਾਨ ਮਾਂ ਦੇ ਸੂਏ ਦਾ ਦੁੱਧ, ਤੇ ਦੁੱਧ ਬਾਰੇ ਸਾਰੀ ਇਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਉੱਪਰ ਲਿਖਿਆ ਹੋਇਆ ਜਿਵੇਂ ਸਤਾਨਵੇਂ ਸੌ ਕਿੱਲੋ, ਤੇ ਐਵੇਂ ਸਾਰੀਆਂ ਅਲੱਗ-ਅਲੱਗ ਕਿਸਮਾਂ ਇੱਥੇ ਜਿਹੜੀਆਂ ਲਿਆਂਦੀਆਂ ਗਈਆਂ ਨੇ, ਨਾਲ ਇਹਨਾਂ ਦੇ ਜਿਹੜੇ ਨਾਮ ਉਹ ਲਿਖੇ ਹੋਏ ਨੇ। ਇਹ ਆਪਾਂ ਕੁਛ ਦੇਖਦੇ ਹਾਂ ਚੱਲ ਕੇ। ਤੇ ਆਹ ਜਿਵੇਂ ਆ ਗਿਆ ਦੋਗਲੀ ਨਸਲ ਦੀ ਗਾਂ ਹਨਾ, ਤੇ ਇਹਨਾਂ ਨੇ ਉੱਪਰ ਸਾਰੇ ਲਿਖੇ ਹੋਏ ਨੇ ਵੀ ਦੋਗਲੀ ਨਸਲ ਦੀ ਇਹ ਗਾਂ, ਬਾਕੀ ਜਾਣਕਾਰੀ ਜਿਹੜੀ ਇਹਦੀ ਦਿੱਤੀ ਹੋਈ ਹੈ। ਪਹਿਲੇ ਸੂਏ ਤੇ ਉਮਰ ਲਿਖਿਆ ਹੋਇਆ, ਤੇ ਉਮਰ ਬਾਰੇ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਚੌਵੀ ਪੁਆਇੰਟ ਤਿੰਨ ਮਹੀਨੇ। ਤੇ ਐਵੇਂ ਸਾਰੇ ਪਸ਼ੂਆਂ ਬਾਰੇ ਇੱਥੇ ਜਾਣਕਾਰੀ ਦੇਖਣ ਨੂੰ ਜਿਹੜੀ ਮਿਲੂਗੀ। ਜਿਵੇਂ ਆਹ ਦੋਗਲੀ ਨਸਲ ਦੀ ਗਾਂ ਆ ਗਈ, ਤੇ ਬਾਕੀ ਇਹਦਾ ਜਿਹੜਾ ਵੱਧ ਦੁੱਧ ਦਾ ਉਤਪਾਦਨ, ਸਾਰੇ ਇਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਸਾਰੇ ਐਵੇਂ ਇੱਥੋਂ ਜਾਣਕਾਰੀ ਜਿਹੜੀ ਇਕੱਠੀ ਕਰ ਰਹੇ ਨੇ। ਤੇ ਉੱਧਰ ਜਿਵੇਂ ਨਾਲ ਆ ਗਿਆ ਜਰਸੀ ਨਸਲ ਦੀ ਗਾਂ, ਤੇ ਸਾਰੀ ਦੁੱਧ ਬਾਰੇ ਇਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਤੇ ਅੱਗੇੋਂ ਕੁਛ ਹੋਰ ਜਿਹੜੇ ਇੱਥੇ ਪਸ਼ੂ ਜਿਹੜੇ ਲੈ ਕੇ ਆਏ ਹੋਏ ਨੇ। ਤੇ ਇਹ ਗਾਂ ਦੀਆਂ ਸਾਰੀਆਂ ਅਲੱਗ-ਅਲੱਗ ਨਸਲਾਂ ਨੇ, ਇਹਨਾਂ ਨੇ ਜਾਣਕਾਰੀ ਨਾਲ ਦੀ ਨਾਲ ਇੱਥੇ ਜਿਹੜੀ ਦਿੱਤੀ ਹੋਈ ਹੈ ਇੱਥੇ।
ਤੇ ਅੱਗਿਓਂ ਦੇਖਦੇ ਹਾਂ ਕੁਝ ਹੋਰ, ਜਿਵੇਂ ਆ ਗਿਆ ਇੱਥੇ ਦੋਗਲੀ ਨਸਲ ਐਚ ਐਫ ਦੀਆਂ ਵੱਛੀਆਂ, ਤੇ ਅਲੱਗ-ਅਲੱਗ ਨਸਲਾਂ ਦੀਆਂ ਇੱਥੇ ਵੱਛੀਆਂ ਜਿਹੜੀਆਂ ਲ- ਲਿਆਂਦੀਆਂ ਹੋਈਆਂ ਨੇ, ਸਾਰੀ ਇਹਨਾਂ ਬਾਰੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਉਧਰ ਨਾਲ ਹੀ ਲਿਖਿਆ ਹੋਇਆ ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਈ ਵੱਛੀ, ਤੇ ਅਲੱਗ-ਅਲੱਗ ਵਿਧੀ ਨਾਲ ਜਿਹੜੀਆਂ ਪੈਦਾ ਹੋਈਆਂ ਵੱਛੀਆਂ, ਸਾਰੀ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਤੇ ਅੱਗੇ ਚੱਲਦੇ ਹਾਂ ਆਪਾਂ, ਕੁਝ ਹੋਰ ਜਾਣਕਾਰੀ ਜਿਹੜੀ ਲਵਾਂਗੇ। ਤੇ ਆਹ ਜਿਵੇਂ ਆ ਗਿਆ ਸਾਹੀਵਾਲ ਸਾਨ, ਤੇ ਸਾਰਾ ਇਹਨਾਂ ਨੇ ਦੁੱਧ ਬਾਰੇ ਵੀ ਇਨਫੋਰਮੇਸ਼ਨ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਅੱਗੇ ਜਾ ਕੇ। ਤੇ ਇੱਧਰ ਅੱਗੇ ਹੋਰ ਜਿਵੇਂ ਮੁਰਗੀ ਫਾਰਮਾਂ ਬਾਰੇ ਵੀ, ਸਾਰਿਆਂ ਬਾਰੇ ਵੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਊਗੀ। ਜਿਵੇਂ ਆਹ ਇੱਥੇ ਮੁਰਗੀ ਫਾਰਮ ਜਿਹੜਾ ਬਣਾ ਕੇ ਦਿਖਾਇਆ ਹੋਇਆ, ਤੇ ਮੁਰਗੇ ਜਿਹੜੇ ਇਹਦੇ ਵਿੱਚ ਰੱਖੇ ਹੋਏ ਨੇ ਅੰਦਰ, ਉਹਦੇ ਬਾਰੇ ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਮੁਰਗੇ ਜਿਹੜੇ ਪਾਲ ਸਕਦੇ ਹੋ। ਵਿੱਚ ਇਹਨਾਂ ਨੇ ਮੁਰਗੇ ਰੱਖੇ ਹੋਏ ਨੇ। ਤੇ ਐਵੇਂ ਸਾਰੇ ਇੱਥੇ ਅਲੱਗ-ਅਲੱਗ ਫਾਰਮਾਂ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਆਹ ਇੱਥੇ ਇਹਨਾਂ ਨੇ ਜਿਵੇਂ ਮਾਡਲ ਵੀ ਜਿਹੜੇ ਤਿਆਰ ਕੀਤੇ ਹੋਏ ਨੇ, ਪਸ਼ੂਆਂ ਲਈ ਬਾੜਾ ਹੋ ਗਿਆ ਹੈ ਨਾ, ਗੋਬਰ ਗੈਸ ਦੀ ਇਕਾਈ ਹੋ ਗਈ, ਸਾਰੇ ਇਸ ਤਰ੍ਹਾਂ ਮਾਡਲ ਇੱਥੇ ਇਹਨਾਂ ਨੇ ਬਣਾਏ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ, ਅਲੱਗ-ਅਲੱਗ ਤਰੀਕੇ ਨਾਲ ਇਹ ਮਾਡਲ ਇਹਨਾਂ ਨੇ ਤਿਆਰ ਕੀਤੇ ਹੋਏ ਨੇ ਬਹੁਤ ਸਟੂਡੈਂਟਾਂ ਵੱਲੋਂ, ਬਹੁਤ ਸੋਹਣੇ ਸੋਹਣੇ ਤਰੀਕੇ ਨਾਲ। ਤੇ ਆਹ ਜਿਵੇਂ ਆ ਗਿਆ ਬਾਂਸ ਤੋਂ ਬਣਿਆ ਪੋਲਟਰੀ ਕੁੱਪ, ਬਾਂਸ ਤੋਂ ਬਣਿਆ ਹੋਇਆ, ਇਹਦੀ ਸਾਰੀ ਲੰਬਾਈ ਚੌੜਾਈ ਦੱਸੀ ਹੋਈ ਹੈ। ਇਹ ਵੀਹ ਮੁਰਗੀਆਂ ਵਾਸਤੇ ਆ, ਕਹਿੰਦੇ ਵੀਹ ਮੁਰਗੀਆਂ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਤੇ ਇੱਥੇ ਇਹਨਾਂ ਨੇ ਦੱਸਿਆ ਹੋਇਆ ਵੀ ਇਹ ਦਸ ਬਾਈ ਚਾਰ ਦਾ, ਖੁੱਲ੍ਹੀ ਜਗ੍ਹਾ ਦਸ ਬਾਈ ਛੇ ਦੀ ਆ ਗਈ, ਵੀਹ ਮੁਰਗੀਆਂ ਇਹਦੇ ਵਿੱਚ ਆਸਾਨੀ ਨਾਲ ਜਿਹੜੀਆਂ ਰਹਿ ਸਕਦੀਆਂ ਨੇ। ਇਹ ਬਾਂਸ ਤੋਂ ਬਣਿਆ ਹੋਇਆ। ਇੱਧਰ ਆ ਜਿਵੇਂ ਬਰੂਡੀ ਕੁੱਪ ਆ ਗਿਆ, ਇੱਕ ਮੁਰਗੀ ਵਾਸਤੇ ਹੈ, ਇਹ ਵੀ ਆਪਾਂ ਤੁਹਾਨੂੰ ਜਿਹੜਾ ਦਿਖਾਉਂਦੇ ਆਗੇ। ਤੇ ਐਂ ਅਲੱਗ-ਅਲੱਗ ਤਰੀਕੇ ਨਾਲ ਇੱਥੇ ਮਾਡਲ ਜਿਹੜੇ ਦਿਖਾਏ ਹੋਏ ਨੇ, ਕਿਸ ਤਰ੍ਹਾਂ ਤੁਸੀਂ ਜਿਵੇਂ ਮੁਰਗੀ ਫਾਰਮ ਜਿਹੜੇ ਪਾ ਸਕਦੇ ਹੋ ਹੈ ਨਾ, ਉਹਨਾਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰ ਸਕਦੇ ਹੋ। ਤੇ ਇਹਨਾਂ ਦੇ ਵਿੱਚ ਇਹਦੇ ਵਿੱਚ ਮੁਰਗੀਆਂ ਹੈ ਨਾ ਜਿਹੜੀਆਂ ਰੱਖੀਆਂ ਵੀ ਹੋਈਆਂ ਨੇ। ਤੇ ਆਹ ਖਰਗੋਸ਼ ਪਾਲਣ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਖਰਗੋਸ਼ ਜਿਵੇਂ ਪਿੰਜਰੇ ਦੇ ਵਿੱਚ ਇਹਨਾਂ ਨੇ ਰੱਖੇ ਵੀ ਹੋਏ ਨੇ। ਤੇ ਉੱਧਰ ਪੋਸਟਰ ਵੀ ਜਿਹੜਾ ਲੱਗਿਆ ਹੋਇਆ, ਉਹਦੇ ਹੋਰ ਕੁਛ ਜਾਣਕਾਰੀ ਹੋਊਗੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਲਿਖਿਆ ਹੋਇਆ। ਇਸ ਤਰ੍ਹਾਂ ਹੀ ਸਾਰੀ ਇਨਫੋਰਮੇਸ਼ਨ ਇੱਥੇ ਦਿੱਤੀ ਹੋਈ ਹੈ ਅਲੱਗ-ਅਲੱਗ ਚੀਜ਼ਾਂ ਬਾਰੇ, ਜਿਵੇਂ ਮੁਰਗੀ ਪਾਲਣ ਹੋ ਗਿਆ, ਖਰਗੋਸ਼ ਪਾਲਣ ਹੋ ਗਿਆ। ਤੇ ਆਹ ਮੁੱਖ ਨਸਲ ਬਾਰੇ ਲਿਖਿਆ ਹੋਇਆ ਤੇ ਸਾਰੀ ਇਹਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਸੂਏ ਬਾਰੇ ਜਾਣਕਾਰੀ ਹੋ ਗਈ ਜਿਵੇਂ। ਤੇ ਇੱਧਰ ਇਸ ਤਰ੍ਹਾਂ ਜਿਵੇਂ ਇਹਨਾਂ ਨੇ ਪੋਸਟਰ ਲਾ ਕੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਇੱਥੇ, ਜਿਵੇਂ ਲਿਖਿਆ ਹੋਇਆ ਆਈ ਬੀ ਐਲ ਬਾਰੇ ਜਾਣਕਾਰੀ, ਪੰਜਾਬ ਚਿੱਟੇ ਬਾਰੇ ਜਾਣਕਾਰੀ ਹੈ ਨਾ, ਸਾਰੀਆਂ ਅਲੱਗ-ਅਲੱਗ ਕਿਸਮਾਂ ਬਾਰੇ ਇਹਨਾਂ ਨੇ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਤੇ ਉਹਨਾਂ ਦਾ ਇਨਫੋਰਮੇਸ਼ਨ ਦਿੱਤੀ ਹੋਈ ਹੈ ਦਿਨਾਂ ਬਾਰੇ ਹੈ ਨਾ, ਉਹਨਾਂ ਦੇ ਜਨਮ ਬਾਰੇ ਸਾਰਾ ਕੁਛ ਇਹਨਾਂ ਨੇ ਇੱਥੇ ਦੱਸਿਆ ਹੋਇਆ। ਆਹ ਇੱਥੇ ਇਹਨਾਂ ਨੇ ਲਿਖੀ ਹੋਈ ਆ ਜਿਵੇਂ ਇੱਕ ਦਿਨ ਦਾ ਚੂਚਾ, ਤੇ ਆਹ ਕੁਛ ਇਹਨਾਂ ਨੇ ਇੱਥੇ ਮੁੱਲ ਵੀ ਜਿਹੜੇ ਰੇਟ ਲਿਖੇ ਹੋਏ ਨੇ ਇਹਦੇ 'ਤੇ, ਦੇਖ ਸਕਦੇ ਹੋ ਤੁਸੀਂ।
ਆਹ ਛੋਟੇ ਛੋਟੇ ਚੂਚੇ ਨੇਗੇ ਇਹ, ਤੇ ਆਹ ਅਲੱਗ-ਅਲੱਗ ਕਿਸਮਾਂ ਆ ਗਈਆਂ ਮੁਰਗੀਆਂ ਦੀਆਂ ਹਨਾ। ਤੇ ਐਵੇਂ ਸਾਰਿਆਂ ਬਾਰੇ ਇਹਨਾਂ ਨੇ ਇੱਥੇ ਇਨਫੋਰਮੇਸ਼ਨ ਜਿਹੜੀ ਸਾਂਝੀ ਕੀਤੀ ਹੋਈ ਹੈ, ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਦੇਖਦੇ ਹਾਂ। ਤੇ ਆਹ ਪਸ਼ੂ ਪਾਲਣ ਮੇਲੇ ਦੇ ਵਿੱਚ ਵੀ ਤੁਹਾਨੂੰ ਬਹੁਤ ਜਿਹੜੀ ਰਸ਼ ਮਿਲੂ, ਬਹੁਤ ਭੀੜ ਹੈ ਇੱਥੇ ਵੀ, ਆਹ ਸਾਈਡ ਵੀ। ਤੇ ਇੱਥੋਂ ਅੱਗੇ ਚੱਲਦੇ ਹਾਂ, ਕੁਝ ਹੋਰ ਆਪਾਂ ਦੇਖਦੇ ਹਾਂ। ਜਿਵੇਂ ਆਹ ਇੱਧਰ ਬੱਕਰੀਆਂ ਬਾਰੇ ਆ ਗਈ ਜਾਣਕਾਰੀ ਸਾਰੀ, ਤੇ ਇਹ ਬੱਕਰੀਆਂ ਬਾਰੇ ਆਪਾਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਤੇ ਇੱਥੇ ਉਹਨਾਂ ਨੇ ਸਾਰਾ ਦਿਖਾਇਆ ਹੋਇਆ, ਬੱਕਰੀਆਂ ਜਿਹੜੀਆਂ ਖੜਾਈਆਂ ਵੀ ਹੋਈਆਂ ਨੇ ਤੇ ਨਸਲਾਂ ਵੀ ਅਲੱਗ-ਅਲੱਗ ਜਿਹੜੀਆਂ ਹੈਗੀਆਂ ਨੇ ਬੱਕਰੀਆਂ ਦੀਆਂ, ਤੇ ਦਿਖਾਉਂਦੇ ਆਪਾਂ। ਜਿਵੇਂ ਇੱਥੇ ਲਿਖਿਆ ਹੋਇਆ ਸੁਧਰੀ ਨਸਲ ਦੀ ਬੱਕਰੀ, ਤੇ ਸੁਧਰੀ ਨਸਲ ਦੀ ਬੱਕਰੀ ਇਹਨਾਂ ਨੇ ਇੱਥੇ ਲਿਆਂਦੀ ਹੋਈ ਹੈ। ਤੇ ਐਵੇਂ ਜਿਵੇਂ ਗਾਵਾਂ ਦੀਆਂ ਅਲੱਗ-ਅਲੱਗ ਕਿਸਮਾਂ, ਉਵੇਂ ਬੱਕਰੀਆਂ ਦੀਆਂ ਕਿਸਮਾਂ, ਮੁਰਗੀਆਂ ਦੀਆਂ ਕਿਸਮਾਂ ਇੱਥੇ ਜਿਹੜੀਆਂ ਮਤਲਬ ਲਿਆਂਦੀਆਂ ਹੋਈਆਂ ਨੇ, ਸਾਰੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਨੀਲੀ ਰਾਵੀ ਨਸਲ ਦਾ ਝੋਟਾ ਹਨਾ, ਤੇ ਸਾਰੀ ਇਹਨਾਂ ਨੇ ਬੋਰਡ ਲਾ ਕੇ ਇੱਥੇ ਇਨਫੋਰਮੇਸ਼ਨ ਦਿੱਤੀ ਹੋਈ ਹੈ ਨਾਲ ਦੀ ਨਾਲ। ਤੇ ਜਿਵੇਂ ਉਹ ਸਾਈਡ ਆਪਾਂ ਗਾਵਾਂ ਬਾਰੇ ਦਿਖਾਇਆ ਸੀ ਤੁਹਾਨੂੰ, ਆਹ ਸਾਈਡ ਸਾਰਾ ਝੋਟੇ ਹੋ ਗਏ, ਮੱਝਾਂ ਹੋ ਗਈਆਂ, ਸਾਰੀ ਉਹਨਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਤੇ ਅਲੱਗ-ਅਲੱਗ ਨਸਲਾਂ ਨੇਗੀਆਂ ਇੱਥੇ। ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ ਆਪਾਂ। ਤੇ ਆਹ ਆ ਗਿਆ ਜਿਵੇਂ ਸੁਧਰੀ ਮੁਰਰਾ ਨਸਲ ਦੀਆਂ ਝੋਟੀਆਂ, ਸੁ ਸੁਧਰੀ ਨਸਲ ਦੀਆਂ ਝੋਟੀਆਂ ਨੇ ਇਹ, ਤੇ ਸਾਰੀਆਂ ਨਾਲ ਨਸਲਾਂ ਇੱਥੇ ਜਿਹੜੀਆਂ ਲਿਖੀਆਂ ਹੋਈਆਂ ਨੇ, ਅਲੱਗ-ਅਲੱਗ ਨਸਲਾਂ ਜਿਹੜੀਆਂ ਇੱਥੇ ਲਿਆਂਦੀਆਂ ਹੋਈਆਂ ਨੇ। ਤੇ ਐਵੇਂ ਸਾਰਾ ਇਹ ਪਸ਼ੂ ਪਾਲਣ ਜਿਹੜਾ ਮੇਲਾ ਲੱਗਦਾ, ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀ, ਕੁਛ ਬਿਮਾਰੀਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਕਿਸ ਤਰ੍ਹਾਂ ਤੁਸੀਂ ਬਿਮਾਰੀਆਂ ਤੋਂ ਬਚਾਓ ਕਰਨਾ, ਅਲੱਗ-ਅਲੱਗ ਨਸਲਾਂ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾਂਦੀ ਹੈ। ਤੇ ਪਸ਼ੂ ਪਾਲਣ ਮੇਲਾ ਆਹ ਇੱਥੇ ਇਹਨਾਂ ਨੇ ਬਣਾਇਆ ਵੀ ਹੋਇਆ ਫੋਟੋ ਖਿੱਚਣ ਵਾਸਤੇ। ਇੱਧਰ ਕੁਛ ਹੋਰ ਸਟਾਲਾਂ, ਜਿਵੇਂ ਇੱਥੇ ਲਿਖਿਆ ਹੋਇਆ ਬੱਕਰੀ ਦੇ ਦੁੱਧ ਦੇ ਉਤਪਾਦ ਖਰੀਦੋ, ਤੇ ਬੱਕਰੀ ਦੇ ਦੁੱਧ ਦੀ ਜਿਵੇਂ ਜਿਹੜੀ ਮਠਿਆਈ ਬਣੀ ਹੋਈ ਹੈ ਹਨਾ, ਉਹ ਇੱਥੇ ਲਾਈ ਹੋਈ ਹੈ। ਤੇ ਸਾਰੀ ਇਹਨਾਂ ਦੇ ਬਾਕਸਾਂ ਦੇ ਵਿੱਚ ਜਿਹੜੀ ਪਾਈ ਹੋਈ ਹੈ ਇੱਥੇ, ਤੇ ਇੱਥੋਂ ਜਿਵੇਂ ਇਹ ਵੀ ਤੁਸੀਂ ਖਰੀਦ ਸਕਦੇ ਹੋ। ਕੁਛ ਹੋਰ ਜਿਹੜੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ, ਤੇ ਬੱਕਰੀ ਦੀ ਖੁਰਾਕ ਬਾਰੇ ਵੀ ਇੱਥੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਇਹਨਾਂ ਨੇ ਵੀ ਕਿਹੜੀ ਕਿਹੜੀ ਖੁਰਾਕ ਜਿਹੜੀ ਬੱਕਰੀਆਂ ਨੂੰ ਉਹ ਪਾਈ ਜਾ ਸਕਦੀ ਹੈ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਦੇਖਦੇ ਆਂਗੇ ਆਪਾਂ। ਆਹ ਜਿਵੇਂ ਆ ਗਿਆ ਪੰਜਾਬ ਡੈਰੀ ਵਿਕਾਸ ਬੋਰਡ, ਪੰਜਾਬ ਡੈਰੀ ਵਿਕਾਸ ਬੋਰਡ ਆ ਗਿਆ। ਤੇ ਇੱਥੇ ਜਿਵੇਂ ਡੈਰੀ ਫਾਰਮਿੰਗ ਬਾਰੇ ਸਾਰੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਜਾਂਦੀ ਹੈ। ਆਹ ਆ ਗਿਆ ਮੱਛੀ ਪਾਲਣ ਵਿਭਾਗ ਪੰਜਾਬ ਸਰਕਾਰ, ਮੱਛੀ ਪਾਲਣ ਆ ਗਿਆ ਜਿਵੇਂ। ਤੇ ਇਹਨਾਂ ਦੇ ਵੀ ਜਿਵੇਂ ਅਲੱਗ-ਅਲੱਗ ਖੁਰਾਕਾਂ ਹੋ ਗਈਆਂ ਹਨਾ, ਤੇ ਆਹ ਕੁਛ ਮੱਛੀਆਂ ਦੀਆਂ ਕਿਸਮਾਂ ਇੱਥੇ ਜਿਵੇਂ ਰੱਖੀਆਂ ਹੋਈਆਂ ਨੇ ਇਹਨਾਂ ਨੇ ਪਾ ਕੇ, ਸਾਰੀ ਜਾਣਕਾਰੀ ਇਹ ਮੱਛੀਆਂ ਬਾਰੇ ਜਿਹੜੀ ਦਿੰਦੇ ਨੇ। ਤੇ ਆਹ ਜਿਵੇਂ ਅਲੱਗ-ਅਲੱਗ ਕਿਸਮਾਂ ਆ ਗਈਆਂ, ਇਹਨਾਂ ਦੇ ਕਿਸਮਾਂ ਦੇ ਨਾਮ ਇੱਥੇ ਜਿਹੜੇ ਲਿਖੇ ਹੋਏ ਨੇ, ਤੇ ਦੱਸਿਆ ਵੀ ਹੋਇਆ ਵੀ ਇਹ ਕਿਸ ਤਰ੍ਹਾਂ ਦੀ ਮੱਛੀ ਜਿਹੜੀ ਹੁੰਦੀ ਹੈਗੀ।
ਤੇ ਇਹਦੇ ਵਿੱਚ ਕੁਛ ਕੁ ਮੱਛੀਆਂ ਜਿਹੜੀਆਂ ਇਹਨਾਂ ਨੇ ਛੱਡੀਆਂ ਵੀ ਹੋਈਆਂ ਨੇ। ਤੇ ਐਸੀ ਤਰ੍ਹਾਂ ਅਲੱਗ-ਅਲੱਗ ਵਿਭਾਗਾਂ ਵੱਲੋਂ ਜਿਹੜੀਆਂ ਸਟਾਲਾਂ ਲਾਈਆਂ ਹੋਈਆਂ ਨੇ। ਤੇ ਆਹ ਜਿਵੇਂ ਆ ਗਿਆ ਪਸ਼ੂ ਪਾਲਣ ਵਿਭਾਗ ਪੰਜਾਬ ਸਰਕਾਰ, ਇਹ ਸਾਰੇ ਪੰਜਾਬ ਸਰਕਾਰ ਦੇ ਵਿਭਾਗ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇਗੇ। ਤੇ ਆਹ ਗਿਆ ਜਿਵੇਂ Piggery Farms Welfare Association Punjab, ਤੇ ਐਵੇਂ ਵੀ ਆ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਤੋਂ ਜਿਵੇਂ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇਹਨਾਂ ਨੇ ਵੀ ਕੁਛ ਇੱਥੇ ਆਪਦੇ ਜਿਹੜੇ ਪ੍ਰੋਜੈਕਟ ਆਹ ਸਾਰੇ ਤਿਆਰ ਕੀਤੇ ਹੋਏ ਨੇ, ਮਾਡਲ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਸਾਰੇ ਵਿਭਾਗਾਂ ਵੱਲੋਂ ਇੱਥੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਂਦੀ ਹੈ। ਸਾਰੇ ਵਿਭਾਗਾਂ ਵੱਲੋਂ ਜਿਹੜੀਆਂ ਸਟਾਲਾਂ ਇੱਥੇ ਲਾਈਆਂ ਹੋਈਆਂ ਨੇ, ਉੱਪਰ ਇਹਨਾਂ ਨੇ ਆਪਦੇ ਬੋਰਡ ਜਿਹੜੇ ਲਾਏ ਹੋਏ ਨੇ। ਆਹ ਜਿਵੇਂ ਪੋਲਟਰੀ ਐਸੋਸੀਏਸ਼ਨ ਵਾਲੇ ਆ ਗਏ ਹਨਾ, ਤੇ ਇਹਨਾਂ ਨੇ ਸਾਰੀ ਇੱਥੇ ਇਨਫੋਰਮੇਸ਼ਨ ਜਿਹੜੀ ਆਪਦੀ ਦਿੱਤੀ ਹੋਈ ਹੈ। ਅਲੱਗ-ਅਲੱਗ ਮਾਡਲ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਆਹ ਗਿਆ ਜਿਵੇਂ Innovative Fish Farms Association Punjab, ਤੇ ਇਹ ਵੀ ਫਿਸ਼ ਫਾਰਮਿੰਗ ਵਾਲੇ ਆ ਗਏ। ਇਹਨਾਂ ਨੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਆ ਹਨਾ, ਤੇ ਅਲੱਗ-ਅਲੱਗ ਜਿਵੇਂ ਫਿਸ਼ ਬਾਰੇ ਇੱਥੇ ਦਿਖਾਇਆ ਹੋਇਆ ਸਾਰਾ। ਉੱਪਰ ਲਿਖਿਆ ਹੋਇਆ ਜਿਵੇਂ ਫਿਸ਼ ਫੋਰ ਸੇਲ। ਜਿਹੜਾ ਜਿਵੇਂ ਮੱਛੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਨੇ, ਉਹ ਇੱਥੋਂ ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਨੇ। ਆਹ ਆ ਗਿਆ ਜਿਵੇਂ Progressive Piggery Farms Association Punjab, ਤੇ ਜਿਹੜਾ ਜਿਵੇਂ ਸੂਰਾਂ ਦਾ ਫਾਰਮ ਪਾਉਣਾ ਚਾਹੁੰਦੇ ਨੇ, ਉਹਦੇ ਬਾਰੇ ਜਾਣਕਾਰੀ ਜਿਹੜੀ ਲੈਣਾ ਚਾਹੁੰਦੇ ਨੇ, ਉਹ ਇੱਥੋਂ ਜਾਣਕਾਰੀ ਜਿਹੜੀ ਲੈ ਸਕਦੇ ਨੇ। ਇੱਥੇ ਕੁਝ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇੱਥੇ ਜਿਵੇਂ ਲਿਖਿਆ ਹੋਇਆ ਸੰਯੁਕਤ ਮੱਛੀ ਪ੍ਰਣਾਲੀ ਮੱਛੀ ਅਤੇ ਮੁਰਗੀ ਪਾਲਣ, ਤੇ ਇਹਨਾਂ ਨੇ ਵੀ ਮਾਡਲ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਤੇ ਇੱਧਰ ਨਾਲ ਹੀ ਮੀਂਹ ਦੇ ਪਾਣੀ ਨੂੰ ਇਕੱਠਾ ਕਰਕੇ ਸੁਚੱਜੀ ਵਰਤੋਂ, ਤੇ ਮੀਂਹ ਦੇ ਪਾਣੀ ਨੂੰ ਇਕੱਠਾ ਕਰਕੇ ਸੁਚੱਜੀ ਵਰਤੋਂ ਬਾਰੇ ਕੁਝ ਜਾਣਕਾਰੀ ਦਿੱਤੀ ਹੋਈ ਹੈ। ਡੈਰੀ ਫਾਰਮਿੰਗ, ਬੱਕਰੀ ਪਾਲਣ ਯੂਨਿਟ ਹੋ ਗਿਆ, ਉੱਪਰ ਸੋਲਰ ਸਿਸਟਮ ਦਿਖਾਇਆ ਹੋਇਆ। ਤੇ ਆਹ ਨਾਲ ਆ ਗਿਆ ਸ਼ਹਿਦ ਦੀਆਂ ਮੱਖੀਆਂ ਤੋਂ ਮਿਲਣ ਵਾਲੇ ਪਦਾਰਥ, ਕਿਹੜੇ ਕਿਹੜੇ ਪਦਾਰਥ ਆਪਾਂ ਨੂੰ ਸ਼ਹਿਦ ਦੀਆਂ ਮੱਖੀਆਂ ਤੋਂ ਜਿਹੜੇ ਮਿਲਦੇ ਨੇ, ਉਹਦੇ ਬਾਰੇ ਜਾਣਕਾਰੀ ਹੈ। ਸ਼ਹਿਦ ਹੋ ਗਿਆ, ਪਰਾਗ ਹੋ ਗਿਆ, ਮੱਖੀ ਦਾ ਜ਼ਹਿਰ, ਛੱਤੇ ਦਾ ਮੋਮ, ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਮੱਖੀਆਂ ਤੋਂ ਜਿਹੜੀਆਂ ਪ੍ਰਾਪਤ ਹੁੰਦੀਆਂ ਨੇ, ਸ਼ਹਿਦ ਵਾਲੀਆਂ ਮੱਖੀਆਂ ਤੋਂ ਜਿਹੜੀਆਂ ਮਿਲਦੀਆਂ ਨੇ। ਇਹਨਾਂ ਨੇ ਸਾਰੇ ਇੱਥੇ ਮਾਡਲ ਤਿਆਰ ਕੀਤੇ ਹੋਏ ਨੇ। ਤੇ ਆਹ ਜਿਵੇਂ ਆ ਗਿਆ ਘੁੰਮਣ ਪੀੜ੍ਹੀ, ਕੁਛ ਹੋਰ ਪਸ਼ੂਆਂ ਦੀ ਖੁਰਾਕ ਲਈ ਘੱਟ ਲਾਗਤ ਵਾਲੀ ਔਜਲਾ ਦੀ ਕਾਸ਼ਤ, ਐਵੇਂ ਸਾਰੇ ਮਾਡਲ ਤਿਆਰ ਕੀਤੇ ਹੋਏ ਨੇ। ਗੰਡੋਆ ਖਾਦ ਆ ਗਿਆ ਜਿਵੇਂ ਆ, ਇਹ ਆਇਆ ਕ੍ਰਿਸ਼ੀ ਵਿਗਿਆਨ ਕੇਂਦਰ ਤਰਨਤਾਰਨ ਵਾਲਿਆਂ ਨੇ ਲਾਈ ਹੋਈ ਆ ਸਟਾਲ। ਇਹ ਗੰਡੋਆ ਖਾਦ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਤੇ ਇਹ ਮਾਡਲ ਇੱਥੇ ਇਹਨਾਂ ਨੇ ਬਣਾਏ ਹੋਏ ਨੇ ਸਾਰੇ। ਤੇ ਆਹ ਆ ਗਿਆ ਜਿਵੇਂ ਟੋਏ ਦੀ ਚੜ੍ਹਾਈ, ਇਹ ਤਰਨਤਾਰਨ ਵਾਲਿਆਂ ਵੱਲੋਂ ਲਾਈ ਹੋਈ ਹੈ, ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਤੇ ਖੇਤੀ ਮਾਡਲ ਇੱਥੇ ਤਿਆਰ ਕੀਤੇ ਹੋਏ ਨੇ, ਗੰਡੋਇਆ ਦੀ ਖਾਦ, ਤੇ ਆਹ ਡੈਰੀ ਦਾ ਜਿਵੇਂ ਸ਼ੈੱਡ ਬਣਾਇਆ ਹੋਇਆ ਇੱਥੇ, ਮੁਰਗੀ ਫਾਰਮ ਹੋ ਗਿਆ, ਮੱਖੀ ਪਾਲਣ ਬਾਰੇ ਸਾਰੀ ਇਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੋਈ ਆ। ਬਹੁਤ ਸੋਹਣੇ ਸੋਹਣੇ ਮਾਡਲ ਇੱਥੇ ਤਿਆਰ ਕੀਤੇ ਹੋਏ ਨੇ। ਤੇ ਆਹ ਜਿਵੇਂ ਕੁਛ ਹੋਰ ਸ਼ਹਿਦ ਆ ਗਿਆ ਹੈ ਨਾ, ਤੇ ਹੋਰ ਪ੍ਰੋਡਕਟ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ।
ਤੇ ਆਹ ਹੱਥੀਂ ਚੀਜ਼ਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਇੱਥੇ, ਉਹ ਵੀ ਲਾਈਆਂ ਹੋਈਆਂ ਨੇ। ਆਹ ਮਕੈਨੀਕਲ ਫਿਲਟਰ ਆ ਗਿਆ ਜਿਵੇਂ, ਇਹ ਐਵੇਂ ਦੇ ਸਾਰੇ ਮਾਡਲ ਇੱਥੇ ਆਏ ਨੇ। ਯੂਵੀ ਫਿਲਟਰ ਹੋ ਗਿਆ। ਬਾਗਬਾਨੀ ਫਸਲਾਂ ਵਿੱਚ ਪਰਾਲੀ ਦੀ ਵਰਤੋਂ, ਇਹ ਪਰਾਲੀ ਦੀ ਵਰਤੋਂ ਦੱਸੀ ਹੋਈ ਹੈ ਬਾਗਬਾਨੀ ਫਸਲਾਂ ਦੇ ਵਿੱਚ। ਤੇ ਖੁੱਲ੍ਹੇ ਬਾੜੇ ਦੇ ਮਾਡਲ, ਪਸ਼ੂਆਂ ਦੇ ਸ਼ੈੱਡ ਹੋ ਗਏ, ਸਾਰੀ ਇਸ ਤਰ੍ਹਾਂ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਆਹ ਵਾਲੀ ਸਾਈਡ ਇੱਥੇ ਜਿਹੜਾ ਸਟੇਜ ਲੱਗੀ ਹੋਈ ਹੈ ਤੇ ਇੱਥੇ ਸਾਰੇ ਕਿਸਾਨ ਜਿਹੜੀ ਜਾਣਕਾਰੀ ਉਹ ਲੈ ਰਹੇ ਨੇ। ਤੇ ਕੁਛ ਕੁ ਸਟਾਲਾਂ ਦੂਸਰੀ ਸਾਈਡ ਵੀ ਨੇ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਤੇ ਇਹ ਆਪਾਂ ਦੇਖਦੇ ਹਾਂ ਵੀ ਕਾਹਦੇ ਕਾਹਦੇ ਬਾਰੇ ਜਿਹੜੀ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ। ਤੇ ਮੱਖੀਆਂ ਦੇ ਨਾਲ ਸੰਬੰਧਿਤ, ਪਸ਼ੂਆਂ ਦੇ ਨਾਲ ਸੰਬੰਧਿਤ ਸਾਰੀ ਤੁਹਾਨੂੰ ਜਾਣਕਾਰੀ ਮਿਲੂ। ਕੁਛ ਆਹ ਸ਼ਹਿਦ ਦੀਆਂ ਸਟਾਲਾਂ ਨੇਗੀਆਂ ਇੱਥੇ, ਇਹਨਾਂ ਨੇ ਰੇਟ ਵੀ ਥੱਲੇ ਲਿਖਿਆ ਹੋਇਆ ਤਿੰਨ ਸੌ ਪੰਦਰਾਂ ਰੁਪਏ ਕਿਲੋ ਤੇ ਇੱਕ ਸੌ ਸੱਠ ਦਾ ਅੱਧਾ ਕਿਲੋ। ਤੇ ਸ਼ਹਿਦ ਇਹ ਲੈ ਕੇ ਆਏ ਨੇ। ਤੇ ਆਹ ਕੁਛ ਹੋਰ ਮਾਡਲ ਇੱਥੇ ਤਿਆਰ ਕੀਤੇ ਹੋਏ ਨੇ, ਸਾਰੇ ਬੱਕਰੀਆਂ ਦੇ ਨਾਲ ਸੰਬੰਧਿਤ, ਪਸ਼ੂਆਂ ਦੇ ਨਾਲ ਸੰਬੰਧਿਤ ਮਾਡਲ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ। ਤੇ ਇਸ ਤਰ੍ਹਾਂ ਬੱਕਰੀ ਪਾਲਣ ਬਾਰੇ ਸਾਰੀ ਆਹ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਤੇ ਉਹਨਾਂ ਬਾਰੇ ਬੱਕਰੀ ਪਾਲਣ ਬਾਰੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ। ਤੇ ਆਹ ਮਾਡਲ ਜਿਹੜੇ ਦੇਖ ਸਕਦੇ ਹੋ ਤੁਸੀਂ, ਕੁਛ ਹੋਰ ਮਾਡਲ ਜਿਹੜੇ ਮੁਰਗੀ ਫਾਰਮ ਦੇ ਇਹਨਾਂ ਨੇ ਇੱਥੇ ਤਿਆਰ ਕੀਤੇ ਹੋਏ ਨੇ। ਤੇ ਐਵੇਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਜਿਵੇਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਵੱਲੋਂ ਲਾਈਆਂ ਹੋਈਆਂ ਨੇ, ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਲਾਈਆਂ ਹੋਈਆਂ ਨੇ।
ਇੱਥੇ ਜਿਵੇਂ ਮਾਡਲ ਤਿਆਰ ਕੀਤਾ ਹੋਇਆ ਸੈਂਟਰ ਆਫ ਵਨ ਹੈਲਥ, ਇਹਦੇ 'ਤੇ ਲਿਖਿਆ ਹੋਇਆ ਜੋੜਾਂ ਦੇ ਦਰਦ, ਸਿਰ ਦਰਦ ਅਤੇ ਕੁਛ ਬਿਮਾਰੀ ਦੇ ਜਿਹੜੇ ਲੱਛਣ ਦੱਸੇ ਹੋਏ ਨੇ, ਥਕਾਵਟ ਹੋਣਾ, ਠੰਡ ਲੱਗਣਾ, ਅਤੇ ਐਵੇਂ ਦੇ ਸਾਰੇ ਮਾਡਲ ਇੱਥੇ ਤਿਆਰ ਕੀਤੇ ਹੋਏ ਨੇ। ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਅਤੇ ਆਹ ਪਸ਼ੂ ਮੇਲੇ ਦੇ ਵਿੱਚ ਵੀ ਬਹੁਤ ਭਾਰੀ ਇਕੱਠ ਆ ਜਿਹੜਾ, ਅਤੇ ਸਾਰੇ ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜੀ ਉਹ ਜਾਣਕਾਰੀ ਲੈ ਰਹੇ ਨੇ। ਅਤੇ ਇੱਧਰ ਵੀ ਕੁਛ ਹੋਰ ਮਾਡਲ ਆ ਗਏ, ਜਿਵੇਂ ਇਹਨਾਂ ਨੇ ਦੱਸਿਆ ਹੋਇਆ ਉੱਪਰ ਜਿਵੇਂ ਗਲਤ ਮਾਪਦੰਡ ਦਾ ਮਾਡਲ ਇੱਥੇ ਤਿਆਰ ਕੀਤਾ ਹੋਇਆ ਅਤੇ ਨਾਲ ਉਹਦੇ ਸਾਫ਼ ਦੁੱਧ ਦਾ ਉਤਪਾਦਨ, ਅਤੇ ਇਸ ਤਰ੍ਹਾਂ ਸਾਰੇ ਮਾਡਲ ਤਿਆਰ ਕੀਤੇ ਹੋਏ ਨੇ। ਅਤੇ ਆਹ ਆ ਗਿਆ ਪਸ਼ੂਆਂ ਵਿੱਚ ਮੁੱਖ ਮਹਾਂਮਾਰੀ ਰੋਗ, ਜਿਹੜੇ ਪਸ਼ੂਆਂ ਨੂੰ ਮਹਾਂਮਾਰੀਆਂ ਹੁੰਦੀਆਂ ਨੇ ਉਹ ਰੋਗ ਦੱਸੇ ਹੋਏ ਨੇ, ਜਿਵੇਂ ਮੂੰਹ ਖੁਰ ਦਾ ਹੋ ਗਿਆ, ਗਲ ਘੋਟੂ ਹੋ ਗਿਆ, ਹੈ ਨਾ, ਸਵਾਈਨ ਫੀਵਰ ਹੋ ਗਿਆ। ਇਹ ਪਸ਼ੂਆਂ ਦੇ ਵਿੱਚ ਜਿਹੜੇ ਮਹਾਂਮਾਰੀ ਦੇ ਰੋਗ ਪਾਏ ਜਾਂਦੇ ਨੇ ਉਹਨਾਂ ਬਾਰੇ ਸਾਰੀ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਇੱਧਰ ਆ ਗਿਆ ਜੀ ਪਸ਼ੂ ਫਾਰਮ ਦੀ ਬਿਮਾਰੀਆਂ ਲਈ ਜਾਂਚ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦੀ ਜਾਂਚ, ਜਿਵੇਂ ਟੀ ਬੀ ਦੀ ਜਾਂਚ ਹੋ ਗਿਆ ਅਤੇ ਕੁਛ ਹੋਰ ਬਿਮਾਰੀਆਂ ਦੀ ਜਾਂਚ ਬਾਰੇ ਇੱਥੇ ਜਿਹੜਾ ਦੱਸਿਆ ਹੋਇਆ। ਅਤੇ ਆਹ ਬਣਿਆ ਹੋਇਆ ਜੀ ਇੱਥੇ ਪਸ਼ੂ ਬਿਮਾਰੀ ਖੋਜ ਕੇਂਦਰ ਦਾ ਮਾਡਲ, ਪਸ਼ੂਆਂ ਦੀ ਬਿਮਾਰੀ ਜਿਹੜੀ ਹੈ ਨਾ ਵੀ ਕਿਸ ਤਰ੍ਹਾਂ ਖੋਜ ਉਹ ਕੀਤੀ ਜਾਂਦੀ ਹੈ, ਉਹ ਕੇਂਦਰ ਇੱਥੇ ਜਿਹੜਾ ਬਣਾਇਆ ਹੋਇਆ। ਅਤੇ ਬਹੁਤ ਵਧੀਆ ਤਰੀਕੇ ਨਾਲ ਇਹ ਮਾਡਲ ਜਿਹੜੇ ਰੀਪ੍ਰਜੈਂਟ ਇੱਥੇ ਕੀਤੇ ਹੋਏ ਨੇ। ਪੰਛੀਆਂ ਦੀ ਘਾਤਕ ਬਿਮਾਰੀ ਬਾਰੇ ਇੱਥੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ, ਜਿਵੇਂ ਪਹਿਲਾਂ ਪਸ਼ੂਆਂ ਦੀ ਜਾਣਕਾਰੀ ਸੀ ਪਸ਼ੂਆਂ ਦੀ ਬਿਮਾਰੀਆਂ ਬਾਰੇ, ਅਤੇ ਹੁਣ ਇੱਥੇ ਪੰਛੀਆਂ ਦੀ ਬਿਮਾਰੀ ਬਾਰੇ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ। ਮੁਰਗੀਆਂ ਦੇ ਸੰਬੰਧ 'ਚ ਮਾਡਲ ਤਿਆਰ ਕੀਤਾ ਹੋਇਆ, ਇੱਥੇ ਲਿਖਿਆ ਹੋਇਆ ਮੁਰਗੀਆਂ ਦਾ ਪੋਸਟਮਾਰਟਮ ਅਤੇ ਉਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਉਹ ਦਿੱਤੀ ਹੋਈ ਹੈ। ਅਤੇ ਨਾਲ ਇਹਦੇ ਵੱਡੇ ਅਤੇ ਛੋਟੇ ਜਾਨਵਰਾਂ ਦਾ ਜਿਹੜਾ ਪੋਸਟਮਾਰਟਮ ਉਹਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਇਹ ਮਾਡਲ ਦੇ ਵਿੱਚ। ਅਤੇ ਹਲਕਾ ਦੀ ਜਾਂਚ ਹੋ ਗਈ, ਅਤੇ ਹਰੇਕ ਤਰੀਕੇ ਦੀ ਬਿਮਾਰੀ ਦੀ ਇੱਥੇ ਜਾਂਚ ਬਾਰੇ ਸਾਰਾ ਸਮਝਾਇਆ ਹੋਇਆ ਅਤੇ ਬਿਮਾਰੀਆਂ ਬਾਰੇ ਜਿਹੜਾ ਦੱਸਿਆ ਹੋਇਆ।
ਪਸ਼ੂ ਪਾਲਣ ਮੇਲੇ ਦੇ ਵਿੱਚ ਆਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਖਲ ਫੀਡ ਵਾਲੀਆਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਦੂਸਰੀ ਸਾਈਡ ਸੀਗੇ ਪਹਿਲਾਂ ਆਪਾਂ, ਉਹ ਸਾਰੀਆਂ ਯੂਨੀਵਰਸਿਟੀ ਦੀਆਂ ਸਟਾਲਾਂ ਸੀ, ਯਾਨੀ ਕਿ ਉਹ ਸਰਕਾਰੀ ਸਟਾਲਾਂ ਸੀ ਅਲੱਗ-ਅਲੱਗ ਵਿਭਾਗਾਂ ਵੱਲੋਂ। ਇਹ ਸਾਰੀਆਂ ਪ੍ਰਾਈਵੇਟ ਕੰਪਨੀਆਂ ਆ ਗਈਆਂ, ਪਸ਼ੂਆਂ ਦੀਆਂ ਦਵਾਈਆਂ, ਖਲ ਫੀਡ, ਉਵੇਂ ਦੀਆਂ ਸਾਰੀਆਂ ਇੱਥੇ ਆਪਾਂ ਨੂੰ ਸਟਾਲਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਜਿਵੇਂ ਪੰਜਾਬ ਦੀਆਂ ਮਸ਼ਹੂਰ ਮਸ਼ਹੂਰ ਕੰਪਨੀਆਂ, ਵੱਡੀਆਂ ਵੱਡੀਆਂ ਦਵਾਈਆਂ ਵਾਲੀਆਂ ਕੰਪਨੀਆਂ, ਖਲ ਫੀਡ ਵਾਲੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਆਹ ਖਲ ਫੀਡ ਵਾਲੀ ਆ ਗਈ, ਜਿਵੇਂ ਮੁਸਕਾਨ ਵਾਲਿਆਂ ਦੀ ਆ ਗਈ। ਤੇ ਇੱਧਰ ਐਵੇਂ ਸਾਰੀਆਂ ਸਟਾਲਾਂ ਇਹ ਲੱਗੀਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਸਟਾਲਾਂ ਨੇ, ਬਹੁਤ ਜ਼ਿਆਦਾ ਗਿਣਤੀ ਹੈ ਦਵਾਈਆਂ ਵਾਲੀਆਂ ਸਟਾਲਾਂ, ਅਲੱਗ-ਅਲੱਗ ਕੰਪਨੀਆਂ। ਜਿਹੜੇ ਡੈਰੀ ਫਾਰਮਿੰਗ ਦਾ ਕੰਮ ਕਰਦੇ ਨੇ ਉਹ ਸਾਰੇ ਜਾਣਕਾਰੀ ਜਿਹੜੀ ਲੈ ਰਹੇ ਨੇ, ਜਾਣਕਾਰੀ ਜਿਹੜੀ ਇਕੱਠੀ ਕਰ ਰਹੇ ਨੇ ਤੇ ਵੀ ਕਿਹੜੀ ਦਵਾਈ ਪਸ਼ੂਆਂ ਵਾਸਤੇ ਵਧੀਆ ਹੈ ਨਾ, ਕਿਹੜੀ ਦਵਾਈ ਦਾ ਕੀ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ ਦਵਾਈ ਨੂੰ। ਤੇ ਆਹ ਸਾਰੀਆਂ ਕੰਪਨੀਆਂ ਆ ਗਈਆਂ ਖਲ ਫੀਡ ਵਾਲੀਆਂ, ਥੈਲੇ ਇਹਨਾਂ ਨੇ ਆਪਦੇ ਰੱਖੇ ਹੋਏ ਨੇ, ਅਲੱਗ-ਅਲੱਗ ਪ੍ਰੋਡਕਟ ਆਪਦੇ ਇਹਨਾਂ ਨੇ ਰੱਖੇ ਹੋਏ ਨੇ ਇੱਥੇ। ਤੇ ਅੱਗੇ ਦੇਖਦੇ ਹਾਂ ਆਪਾਂ ਜਾ ਕੇ, ਆਹ ਸਾਈਡ ਜ਼ਿਆਦਾਤਰ ਸਾਰੀਆਂ ਕੰਪਨੀਆਂ ਮਿਲਣਗੀਆਂ ਖਲ ਫੀਡ ਵਾਲੀਆਂ, ਦਵਾਈਆਂ ਦੇ ਨਾਲ ਸੰਬੰਧਿਤ ਸਾਰੀਆਂ ਕੰਪਨੀਆਂ। ਤੇ ਆਹ ਜਿਵੇਂ ਕੁਛ ਇੱਥੇ ਹੋਰ ਆ ਗਈਆਂ ਚੀਜ਼ਾਂ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਿਹੜੀਆਂ ਵਰਤੀਆਂ ਜਾਂਦੀਆਂ ਨੇ। ਤੇ ਸਾਰੇ ਇਹ ਡੈਰੀ ਫਾਰਮਿੰਗ ਦੇ ਵਿੱਚ ਜਿਹੜਾ ਸਮਾਨ ਵਰਤਿਆ ਜਾਂਦਾ, ਕੁਛ ਆਹ ਮਸ਼ੀਨਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ, ਐਵੇਂ ਦੀਆਂ ਸਟਾਲਾਂ ਦੇਖਣ ਨੂੰ ਮਿਲਣਗੀਆਂ। ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ ਜਿਵੇਂ, ਇਸ ਤਰ੍ਹਾਂ ਦੀਆਂ ਮਸ਼ੀਨਾਂ ਵੀ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ। ਤੇ ਜ਼ਿਆਦਾਤਰ ਇੱਥੇ ਤੁਹਾਨੂੰ ਦਵਾਈਆਂ ਵਾਲੀਆਂ ਹੀ ਮਿਲਣਗੀਆਂ ਸਟਾਲਾਂ ਸਾਰੀਆਂ, ਜਾਂ ਖਲ ਫੀਡ ਵਾਲੀਆਂ ਮਿਲਣਗੀਆਂ। ਸਾਈਡ ਦੇਖਦੇ ਹਾਂ, ਇਹਦੇ ਵਿੱਚ ਮੈਟ ਹੋ ਗਏ ਜਿਵੇਂ ਜਿਹੜੇ ਡੈਰੀ ਫਾਰਮਿੰਗ ਦੇ ਵਿੱਚ ਵਰਤੇ ਜਾਂਦੇ ਨੇ, ਫਾਰਮਾਂ ਦੇ ਵਿੱਚ ਵਰਤੋਂ 'ਚ ਆਉਂਦਾ ਸਮਾਨ। ਤੇ ਵੱਡੀਆਂ ਢੋਲੀਆਂ ਹੋ ਗਈਆਂ, ਜਿਵੇਂ ਆਹ ਢੋਲੀ ਪਈ ਹੈ ਇੱਥੇ, ਤੇ ਨਾਲ ਇਹਦੇ ਦੁੱਧ ਚੋਣ ਨੂੰ ਆਹ ਸਾਰੀਆਂ ਮਸ਼ੀਨਾਂ ਹੋ ਗਈਆਂ ਤੇ ਬਾਲਟੀਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਇਹ ਸਟਾਲਾਂ ਤੇ ਵੀ ਬਹੁਤ ਜਿਹੜਾ ਭਾਰੀ ਇਕੱਠ ਹੋਇਆ ਹੋਇਆ। ਅੱਗੇ ਦੇਖਦੇ ਹਾਂ, ਅੱਗੇ ਚੱਲਦੇ ਆਂਗੇ ਆਪਾਂ। ਤੇ ਅੱਗੇ ਫੇਰ ਉਸੇ ਤਰ੍ਹਾਂ ਦਵਾਈਆਂ ਵਾਲੀਆਂ ਸਟਾਲਾਂ ਜਿਹੜੀਆਂ ਆ ਗਈਆਂ, ਬਹੁਤ ਗਿਣਤੀ ਜ਼ਿਆਦਾ ਇੱਥੇ ਸਟਾਲਾਂ ਦੀ। ਆਪਣੀ ਫੀਡ ਵਾਲੀ ਹੋ ਗਈਆਂ, ਦਵਾਈਆਂ ਵਾਲੀਆਂ ਸਟਾਲਾਂ ਜਿਹੜੀਆਂ ਹੋ ਗਈਆਂ, ਜਿਵੇਂ ਬਾਕੀ ਹੋਰ ਡੈਰੀ ਫਾਰਮਿੰਗ ਵਾਲਾ ਜਿਹੜਾ ਸਮਾਨ, ਢੋਲੀਆਂ ਹੋ ਗਈਆਂ, ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ, ਉਹ ਆਪਾਂ ਸਾਰਾ ਤੁਹਾਨੂੰ ਦਿਖਾਈ ਦਿੱਤਾ। ਤੇ ਸਾਰੇ ਡੈਰੀ ਫਾਰਮਿੰਗ ਬਾਰੇ ਇੱਥੇ ਜਾਣਕਾਰੀ ਲੈ ਰਹੇ ਨੇ, ਖਲ ਫੀਡ ਬਾਰੇ, ਦਵਾਈਆਂ ਬਾਰੇ ਜਾਣਕਾਰੀ ਜਿਹੜੀ ਮਿਲੂ। ਤੇ ਆਹ ਵੀ ਕੁਛ ਸਮਾਨ ਜਿਹੜਾ ਇੱਥੇ ਵਰਤਣ ਵਾਲਾ ਹੈ ਨਾ, ਵਰਤੋਂ 'ਚ ਆਉਂਦਾ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ, ਇਹ ਸਮਾਨ ਵੀ ਇੱਥੋਂ ਜਿਹੜਾ ਮਿਲਦਾ, ਜਿਵੇਂ ਫਾਰਮਾਂ ਦੇ ਵਿੱਚ ਜਿਹੜਾ ਵਰਤਿਆ ਜਾਂਦਾ। ਇੱਥੇ ਇਹਨਾਂ ਨੇ ਮਾਡਲ ਜਿਹੜੇ ਲਾਏ ਹੋਏ ਨੇ, ਇਹ ਦਿਖਾ ਰਹੇ ਨੇ ਸਾਰਾ ਸਮਾਨ ਆਪਦਾ ਇਹਨਾਂ ਨੇ ਡਿਸਪਲੇ ਕੀਤਾ ਹੋਇਆ।
ਆ ਜਿਵੇਂ ਵੇਰਕ ਵਾਲਿਆਂ ਦੀ ਸਟਾਲ ਆ ਗਈ, ਵੇਰਕ ਵਾਲੇ ਆਪਦੀ ਫੀਡ ਲੈ ਕੇ ਆਏ ਹੋਏ ਨੇ ਇੱਥੇ, ਸਾਰੇ ਜਿਹੜੇ ਇਹਨਾਂ ਦੇ ਪ੍ਰੋਡਕਟ ਆਉਂਦੇ ਨੇ। ਆ ਇੱਥੇ ਕੁਝ ਹੋਰ ਮਸ਼ੀਨਾਂ ਮਿਲ ਜਾਣਗੀਆਂ ਜਿਹੜੀਆਂ ਪਸ਼ੂਆਂ ਵਾਸਤੇ ਵਰਤੀਆਂ ਜਾਂਦੀਆਂ ਨੇ, ਪਸ਼ੂਆਂ ਦੀ ਸਫਾਈ ਵਾਸਤੇ ਜਿਵੇਂ ਹਨਾ, ਤੇ ਸਾਰਾ ਡੈਰੀ ਫਾਰਮਿੰਗਾਂ ਦੇ ਵਿੱਚ ਵਰਤਣ ਵਾਲਾ ਸਮਾਨ ਇੱਥੋਂ ਜਿਹੜਾ ਸਟਾਲਾਂ ਦੇ ਉੱਪਰੋਂ ਜਿਹੜਾ ਮਿਲੂ। ਜਿਵੇਂ ਆ ਪਸ਼ੂਆਂ ਦੀ ਸਫਾਈ ਵਾਸਤੇ ਵਰਤੀ ਜਾਂਦੀ ਹੈ ਮਸ਼ੀਨ ਇਹ, ਤੇ ਐਵੇਂ ਦੀਆਂ ਚੀਜ਼ਾਂ ਸਾਰੀਆਂ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਇੱਥੇ ਜਿਹੜੀਆਂ ਮਿਲ ਜਾਣਗੀਆਂ। ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ ਜਿਵੇਂ ਆਹ ਸਾਹਮਣੇ ਰੱਖੀਆਂ ਹੋਈਆਂ ਨੇ ਦੁੱਧ ਚੋਣ ਵਾਲੀਆਂ ਮਸ਼ੀਨਾਂ, ਤੇ ਇਸ ਤਰ੍ਹਾਂ ਸਾਰੀਆਂ ਇੱਥੇ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ, ਸਾਰੀਆਂ ਇਹਨਾਂ ਨੇ ਮਸ਼ੀਨਾਂ ਇੱਥੇ ਆਪਦੀਆਂ ਲਾਈਆਂ ਹੋਈਆਂ ਨੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਜਿਵੇਂ ਆਪਾਂ ਤੁਹਾਨੂੰ ਦਿਖਾਇਆ, ਆਪਾਂ ਕਿਸਾਨ ਮੇਲੇ ਵਿੱਚ ਪਹੁੰਚੇ ਹੋਏ ਹਾਂ ਪੀ ਏ ਯੂ ਲੁਧਿਆਣਾ ਵਿਖੇ, ਤੇ ਅਗਲੀ ਵੀਡੀਓ ਜਿਹੜੀ ਆਊਗੀ ਤੇ ਅਗਲੇ ਪਾਰਟ ਦੇ ਵਿੱਚ ਆਪਾਂ ਅੱਗੇ ਦਾ ਕਿਸਾਨ ਮੇਲਾ ਤੁਹਾਨੂੰ ਦਿਖਾਵਾਂਗੇ। ਤੇ ਉਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।